ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਦੁਨੀਆ ਤੇ ਇਹ ਕਦੇ ਨਾ ਸੋਚਿਆ ਕਰੋ ਵੀ ਅਸੀਂ ਜੋ ਕਰੀ ਜਾਂਦੇ ਹਾਂ ਤੇ ਸਾਨੂੰ ਉਹਦਾ ਮਤਲਬ ਭੁਗਤਣਾ ਨਹੀਂ ਪਊਗਾ। ਭੁਗਤਣਾ ਪੈਂਦਾ ਵੀਰੇ, ਜੈਸਾ ਬੀਜੋਗੇ ਵੈਸਾ ਤੁਹਾਨੂੰ ਵੱਢਣਾ ਹੀ ਪੈਣਾ। ਇਹ ਕਦੇ ਨਾ ਸੋਚਿਆ ਕਰੋ ਵੀ ਜੋ ਅਸੀਂ ਬੀਜ ਰਹੇ ਹਾਂ ਤੇ ਸਾਡੇ ਚੰਗਾ ਹੀ ਉੱਗੂਗਾ। ਜੇ ਤੁਸੀਂ ਚੰਗਾ ਬੀਜੋਗੇ ਫਿਰ ਚੰਗਾ ਉੱਗੂਗਾ, ਜੇ ਮਾੜਾ ਬੀਜੋਗੇ ਤੇ ਮਾੜਾ ਹੀ ਉੱਗੂਗਾ। ਤੇ ਗੱਲਾਂ ਮੇਰੀਆਂ ਨੋਟ ਕਰ ਲਿਓ, ਆਪਾਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰਦੇ ਹੁੰਦੇ, ਆਪਾਂ ਹੱਡ ਬੀਤੀਆਂ ਗੱਲਾਂ ਕਰਦੇ ਹੁੰਦੇ ਹਾਂ ਜਾਂ ਅੱਖਾਂ ਦੇਖੀਆਂ ਗੱਲਾਂ ਕਰਦੇ ਹੁੰਦੇ ਹਾਂ ਵੀ ਆਹ ਆਪਾਂ ਦੇਖਿਆ ਹੋਇਆ, ਤੇ ਜਾਂ ਜਿਹੜੀਆਂ ਗੱਲਾਂ ਕੁਛ ਹੁੰਦੀਆਂ ਦਿਲ ਨੂੰ ਛੂਹਦੀਆਂ ਆਪਾਂ ਉਹ ਗੱਲਾਂ ਕਰਦੇ ਹੁੰਦੇ ਹਾਂ ਵੀ ਇਹ ਗੱਲ ਹੋ ਸਕਦੀ ਹੈ, ਆਪਦਾ ਦਿਲ ਵੀ ਮੰਨਦਾ ਹੋਵੇ। ਜੈਸਾ ਕਰੋਗੇ ਵੈਸਾ ਭਰੋਗੇ, ਇਹ ਗੱਲ ਤਾਂ ਕਲੀਅਰ ਹੈ ਵੀ ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਤੇ ਨੰਬਰ 2, ਮੈਂ ਇੱਕ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਜੋ ਵੀ ਮੇਰੇ ਨਾਲ ਜੁੜੇ ਹੋਏ ਆ, ਜਿੰਨੇ ਵੀ ਮੇਰੇ ਚੈਨਲ 'ਤੇ ਜੁੜੇ ਆ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਥੋੜ੍ਹਾ ਜਿਹਾ ਇੱਕ ਤਾਂ ਸਬਰ ਰੱਖਿਆ ਕਰੋ, ਇੱਕ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖਿਆ ਕਰੋ। ਜਿਸ ਨੂੰ ਵੀ ਧਰਮ ਨੂੰ ਮੰਨਦੇ ਹੋ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੀ, ਠੀਕ ਹੈ ਜੀ, ਮੇਰਾ ਕੰਮ ਹੀ ਨਹੀਂ ਵੀ ਕਿਸੇ ਧਰਮ ਨੂੰ ਨਿੰਦਣਾ। ਤੁਹਾਡਾ ਧਰਮ ਜੋ ਮਰਜ਼ੀ ਹੈ, ਠੀਕ ਹੈ, ਪਰ ਉਹ 'ਤੇ ਵਿਸ਼ਵਾਸ ਰੱਖਿਆ ਕਰੋ। ਵਿਸ਼ਵਾਸ ਨਾਲ ਹੀ ਤੁਹਾਡੇ ਕੰਮ ਬਣਦੇ ਆ, ਵਿਸ਼ਵਾਸ ਨਾਲ ਹੀ ਇਹ ਜ਼ਿੰਦਗੀ ਟੱਪਦੀ ਹੈ। ਤੇ ਆਹ ਗੱਲ ਤਾਂ ਮੇਰੀ ਜਮਾਂ ਲਾੜੀ ਬੰਨ੍ਹ ਲਿਓ, ਇੱਥੇ ਰਿਸ਼ਤੇਦਾਰ ਭੈਣ ਭਰਾ ਕੋਈ ਨਹੀਂ ਕਿਸੇ ਦਾ, ਬਸ ਸਾਰੀ ਦੁਨੀਆ ਜਿਹੜੀ ਉਹ ਮੰਡੀ ਪੈਸੇ ਦੀ ਬਣ ਚੁੱਕੀ ਹੈ। ਮੈਂ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਵੀਡੀਓ ਵੀ ਪਾਈ ਹੋਈ ਹੈ ਵੀ ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਪਾ ਸੱਜਣਾ। ਉਹ ਗੱਲ ਜਮਾਂ ਸੱਚੀ ਹੈ ਵੀਰੇ, ਇੱਥੇ ਰੋਂਦੇ ਚਿਹਰੇ ਨੂੰ ਕੋਈ ਨਹੀਂ ਪੁੱਛਦਾ। ਤੁਹਾਨੂੰ ਦੁੱਖ ਆ ਨਾ ਸਾਲਾ, ਸੋਥੋਂ ਲੋਕ ਵੀ ਟਲਣ ਲੱਗ ਜਾਂਦੇ ਆ। ਜਿਹੜਾ ਮੈਂ ਸਾਲਾ ਕਹਿੰਦੀ ਹੁੰਦੀ ਨਾ, ਵੈਸੇ ਮੈਨੂੰ ਆਦਤ ਆ ਕਹਿਣ ਦੀ, ਤੇ ਤੁਹਾਡੇ ਲੋਕ ਸੋਥੋਂ ਟਲਣ ਲੱਗ ਜਾਂਦੇ ਆ। ਉਹਨਾਂ ਨੂੰ ਪਤਾ ਕੀ ਹੁੰਦਾ ਵੀ ਇਹਦੇ ਕੋਲ ਤਾਂ ਯਾਰ ਦੁੱਖ ਹੀ ਨੇ, ਦੁੱਖ ਵਾਲੀਆਂ ਗੱਲਾਂ ਹੀ ਕਰੂ, ਇਹਦੇ ਕੋਲ ਤਾਂ ਰੋਣਾ ਹੀ ਹੈ। ਨਾ ਤੁਹਾਡਾ ਕੋਈ ਦੁੱਖ 'ਚ ਦਰਦੀ ਅੱਜ ਬਣੇ ਵੀਰੇ, ਨਾ ਕੱਲ੍ਹ ਬਣੇ। ਹਾਂ, ਤੁਹਾਡੇ ਕੋਈ ਪ੍ਰੋਗਰਾਮ ਆ, ਖਾਣ ਜ਼ਰੂਰ ਆ ਜਾਣਗੇ, ਮਾੜਾ ਜਿਹਾ ਇਨਵੀਟੇਸ਼ਨ ਦੇ ਦਿਓ ਤੁਸੀਂ ਵੀ ਅਸੀਂ ਅੱਜ ਪ੍ਰੋਗਰਾਮ ਕੀਤਾ, ਜ਼ਰੂਰ ਆ ਜਾਣਗੇ। ਪਰ ਜੇ ਤੁਹਾਡਾ ਕੁਛ ਦੁੱਖ ਦਾ ਸੁੱਖ ਦਾ, ਬਿਲਕੁਲ ਨਹੀਂ ਆਉਣਗੇ। ਉਹਨਾਂ ਦੇ ਦਿਲ 'ਚ ਡਰ ਹੁੰਦਾ ਵੀ ਇਹ ਬੰਦਾ ਕਿਤੇ ਸਾਹਮਣਾ ਨਾ ਪੈ ਜੇ, ਐਂ ਨਾ ਕਰਨਾ ਪੈ ਜੇ, ਠੀਕ ਹੈ। ਹੁਣ ਮੈਂ ਸੁਣਾਉਣੀ ਆ ਤੁਹਾਨੂੰ ਹੱਡ ਬੀਤੀ ਗੱਲ ਆਪਦੀ। ਮੈਂ ਸੁਬਾਹ, ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਤੁਹਾਡੇ ਨਾਲ ਕੀ ਹੋਣਾ, ਜਦੋਂ ਤੁਸੀਂ ਉੱਠਦੇ ਹੋ ਤੁਹਾਨੂੰ ਨਹੀਂ ਪਤਾ। ਪਰ ਮੈਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ, ਕਦੇ ਦਿੱਤਾ ਨਹੀਂ ਤੇ ਦਿੰਦੇ ਵੀ ਨਹੀਂ, ਕਿਉਂਕਿ ਮਹਾਰਾਜ ਦੀ ਕਰਨੀ ਨੂੰ ਆਪਾਂ ਨਾ ਟਾਲ ਸਕਦੇ, ਉਹਨੂੰ ਜੋ ਚੰਗਾ ਲੱਗਦਾ ਉਹ ਕਰਦਾ ਹੈ ਨਾ। ਵੀ ਮੈਂ ਪਈ ਗਰਮੀਆਂ ਦਾ ਟਾਈਮ, ਜਾਣੀ ਕਿ ਮਈ ਦਾ, ਜਿਸ ਦਿਨ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਹੈ, ਉਸ ਦਿਨ ਦੀ ਗੱਲ ਕਰ ਰਹੀ ਹਾਂ ਮੈਂ। 30 ਮਈ ਸੀ।
30 ਪਤਾ ਨਹੀਂ 31 ਮਈ, ਹਾਂ ਉੱਦਣ ਸਿੱਧੂ ਮੂਸੇਵਾਲੇ ਦੀ ਸ਼ਾਮ ਨੂੰ ਮੈਨੂੰ ਪਤਾ ਲੱਗਦਾ ਵੀ ਉਹਦੀ ਮੌਤ ਹੋ ਚੁੱਕੀ ਹੈ। ਅਤੇ ਮੈਂ ਉੱਠੀ ਅਤੇ ਉੱਠ ਕੇ ਮੈਨੂੰ ਕਦੇ ਕੋਈ ਤਕਲੀਫ ਨਹੀਂ ਸੀ ਆਈ, ਕੋਈ ਤਕਲੀਫ ਨਹੀਂ ਸੀ ਆਈ ਕਦੇ ਵੀ, ਠੀਕ ਆ। ਹਾਂ, ਮੇਰੀ ਢੂਹੀ ਬਹੁਤ ਦਰਦ ਕਰਦੀ ਸੀ ਅਤੇ ਪੇਟ ਹੈਵੀ ਹੈਵੀ ਰਹਿੰਦਾ ਸੀ। ਮੈਨੂੰ ਲੱਗਦਾ ਹੁੰਦਾ ਸੀ ਵੀ ਥੋੜ੍ਹਾ ਵੀ ਐਵੇਂ ਮੇਰੀਆਂ ਬਿਮਾਰੀਆਂ ਕਰਕੇ ਮੈਨੂੰ ਪ੍ਰੋਬਲਮ ਚੱਲ ਰਹੀ ਹੈ। ਮੈਂ ਪਈ ਅਤੇ ਮੈਂ ਸੁਬਾਹ ਉੱਠੀ, ਸੁਬਾਹ ਉੱਠ ਕੇ ਮੈਂ ਵਧੀਆ ਆਪਦਾ ਚਾਹ ਪਾਣੀ ਕੀਤਾ, ਪਾਠ ਕੀਤਾ ਅਤੇ ਪੀਤਾ, ਅਤੇ ਦੀਪੂ ਸੁੱਤਾ ਪਿਆ ਸੀਗਾ ਕਿਉਂਕਿ ਉੱਦਣ ਦੀਪੂ ਨੇ ਸਕੂਲ ਨਹੀਂ ਸੀ ਜਾਣਾ। ਇੱਕਦਮ ਮੈਨੂੰ ਐਂ ਲੱਗਿਆ ਵੀ ਮੈਨੂੰ ਮੇਰਾ ਜਿਹੜਾ ਪੇਟ ਆ ਵੀ ਉਹ ਇੱਥੋਂ ਵੀ ਫਟ ਰਿਹਾ, ਭਾਰੀ ਹੋ ਰਿਹਾ, ਜਾਣੀ ਕਿ ਪੇਟ ਲੱਗਿਆ ਮੈਨੂੰ। ਮੈਂ ਕਿਹਾ ਵੀ ਦੀਪੂ, ਮੈਂ ਬਹੁਤ ਤੰਗ ਆ, ਮੈਨੂੰ ਬੜੇ ਹੀ ਅਜੀਬ ਜਿਹਾ ਦਰਦ ਹੋ ਰਿਹਾ। ਮੈਂ ਕਿਹਾ ਮੈਨੂੰ ਐਂ ਲੱਗਦਾ ਵੀ ਮੇਰਾ ਪੇਟ ਫਟ ਰਿਹਾ, ਵੀ ਮੈਨੂੰ ਬਹੁਤ ਤਕਲੀਫ ਹੋ ਰਹੀ ਹੈ। ਇੱਕਦਮ ਮੈਨੂੰ ਤਕਲੀਫ ਹੋ ਗਈ ਕਿਉਂਕਿ ਮੈਂ ਉੱਠੀ ਸੀ, ਮੈਨੂੰ ਕੁਛ ਨਹੀਂ ਸੀ ਪਤਾ। ਮੈਂ ਕਿਹਾ ਬੇਟੇ, ਮੈਨੂੰ ਬਹੁਤ ਤਕਲੀਫ ਹੋ ਰਹੀ ਹੈ, ਮੈਂ ਪਤਾ ਨਹੀਂ ਮੈਨੂੰ ਕੀ ਹੋ ਰਿਹਾ, ਵੀ ਅਲਕਤ ਜਿਹੀ ਆ ਰਹੀ ਹੈ, ਇੰਨਾ ਪੇਟ ਹੈਵੀ ਹੈ, ਵੀ ਚੁੱਭਣ ਮਹਿਸੂਸ ਹੋ ਰਹੀ ਹੈ ਪੇਟ 'ਚ। ਕਹਿੰਦਾ ਮੰਮੀ ਵੀ ਕੀ ਕਰਨਾ ਤੁਸੀਂ? ਮੈਂ ਕਿਹਾ ਵੀ ਆਪਾਂ ਅਲਟਰਾਸਾਊਂਡ ਨਾ ਕਰਾ ਕੇ ਦੇਖੀਏ ਵੀ ਐਂ ਕਿਉਂ ਹੋ ਰਿਹਾ, ਪੇਟ 'ਚ ਅਲਕਤ ਆ ਰਹੀ ਹੈ ਮੈਨੂੰ। ਕਹਿੰਦਾ ਚਲੋ ਮੰਮੀ, ਆਪਾਂ ਬਠਿੰਡੇ ਚੱਲਦੇ ਹਾਂ। ਅਸੀਂ ਮਾਂ ਬੇਟੇ ਨੇ ਮੋਟਰਸਾਈਕਲ ਚੱਕਿਆ, ਬਠਿੰਡੇ ਗਏ। ਉੱਥੇ ਅਸੀਂ ਪਰਮਪਾਲ ਵਾਲਿਆਂ ਦੇ ਕਰਾਈ ਅਲਟਰਾਸਾਊਂਡ। ਜਦੋਂ ਅਲਟਰਾਸਾਊਂਡ ਉਹਨੇ ਧਰੀ ਮੇਰੇ ਪੇਟ 'ਤੇ, ਨਾਲ ਦੀ ਨਾਲ ਹੀ ਮੈਨੂੰ ਡਾਕਟਰ ਕਹਿੰਦਾ ਐਡੀ ਵੱਡੀ ਰਸੌਲੀ ਪਾਲੀ ਫਿਰਦੀ ਆ ਢਿੱਡ 'ਚ ਤੂੰ, ਤੈਨੂੰ ਕਦੇ ਕੋਈ ਤਕਲੀਫ ਨਹੀਂ ਹੋਈ? ਮੈਂ ਕਿਹਾ ਨਾ ਜੀ, ਮੈਨੂੰ ਤਾਂ ਕੋਈ ਤਕਲੀਫ ਵੀ ਨਹੀਂ ਹੋਈ, ਨਾ ਕੋਈ ਲੇਡੀਜ਼ ਵਾਲੀ ਪ੍ਰੋਬਲਮ ਹੋਈ, ਨਾ ਕੋਈ ਦਰਦ, ਕੁਛ ਵੀ ਨਹੀਂ, ਵੀ ਅੱਜ ਹੀ ਕੁਛ ਹੋਇਆ ਜੋ ਕੁਛ ਹੋਇਆ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਮੇਰਾ ਕਾਰਨ ਇਹ ਮੈਂ ਤੁਹਾਨੂੰ ਦੱਸਣਾ, ਪਤਾ ਸਮਝਾਉਣਾ ਇਹ ਗੱਲਾਂ ਕਿਉਂ ਚਾਹੁੰਦੀ ਹਾਂ ਵੀ ਜਦੋਂ ਤੁਹਾਡੇ ਘਰੇ ਤੁਹਾਡੇ ਸੋਰੀ ਤੁਹਾਡੇ ਪਰਮਾਤਮਾ ਨੇ ਜਿਹੋ ਜਿਹੇ ਦਿਨ ਲਿਖਿਆ ਤੁਹਾਨੂੰ ਬੀਤਣੇ ਪੈਂਦੇ ਆ। ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗ ਸਕਦੀ, ਕੁਛ ਨਹੀਂ ਤੁਹਾਡੇ ਨਾਲ ਹੋ ਸਕਦਾ ਜਿੰਨਾ ਚਿਰ ਪਰਮਾਤਮਾ ਦਾ ਹੁਕਮ ਨਹੀਂ ਆਉਂਦਾ। ਅਤੇ ਉਹਨੇ ਜਦੋਂ ਚੱਕ ਕੇ ਮੈਨੂੰ ਕਹਿੰਦਾ ਵੀ 2.5-3 ਕਿੱਲੋ ਦੀ ਰਸੌਲੀ ਹੈ ਤੇਰੇ ਪੇਟ 'ਚ, ਕਹਿੰਦਾ ਵੀ ਤੈਨੂੰ ਕਦੇ ਤਕਲੀਫ ਨਹੀਂ ਹੋਈ? ਮੈਂ ਕਿਹਾ ਨਾ ਜੀ, ਕਦੇ ਤਕਲੀਫ ਨਹੀਂ ਹੁੰਦੀ ਤਾਂ ਮੈਂ ਕਿਹਾ ਮੈਂ ਆਉਂਦੀ, ਅੱਜ ਮੈਨੂੰ ਹੋਈ ਹੈ ਤਾਂ ਮੈਂ ਆਈ ਹਾਂ। ਮੈਨੂੰ ਕਹਿੰਦਾ ਇਮੀਡੀਏਟਲੀ ਆਪਰੇਸ਼ਨ ਕਰਵਾ ਲਓ, ਕਹਿੰਦਾ ਫਿਰ ਇਹ ਵੱਡੀ ਹੁੰਦੀ ਤੁਰੀ ਜਾਊਗੀ, ਕਹਿੰਦਾ ਤੁਹਾਨੂੰ ਜ਼ਿਆਦਾ ਪ੍ਰੋਬਲਮ ਆਊਗੀ ਵੀ ਕਾਫੀ ਤੁਹਾਡਾ ਖਰਚਾ ਆਊਗਾ, ਫਿਰ ਕਈ ਡਾਕਟਰ ਚੰਗੇ ਡਾਕਟਰ ਹੀ ਆਪਰੇਸ਼ਨ ਕਰਨਗੇ, ਮਾੜਾ ਡਾਕਟਰ ਤਾਂ ਕਹਿੰਦਾ ਫਿਰ ਹੱਥ ਨਹੀਂ ਪਾਉਂਦਾ ਵੱਡੀ ਰਸੌਲੀ ਨੂੰ, ਜਦੋਂ ਪੇਟ 'ਚ ਫੈਲ ਜਾਂਦੀ ਹੈ। ਅਤੇ ਫਿਰ ਮੇਰਾ ਮਨ ਇਹੋ ਜਿਹਾ ਹੀ ਹੈ ਵੀ ਜੇ ਮੈਨੂੰ ਕੁਛ ਕਰਨਾ ਪੈ ਜੇ ਫਿਰ ਮੈਂ ਦੇਰ ਨਹੀਂ ਕਰਦੀ। ਮੈਂ ਉੱਥੋਂ ਆਈ, ਦਮਦਮਾ ਸਾਹਿਬ ਮੱਥਾ ਟੇਕਿਆ, ਮਹਾਰਾਜ ਦੀ ਅਰਦਾਸ ਕੀਤੀ ਵੀ ਪਰਮਾਤਮਾ ਮੇਰੀ ਰਸੌਲੀ ਹੈ ਅਤੇ ਮੈਂ ਆਪਰੇਸ਼ਨ ਕਰਾਉਣਾ, ਮੇਰਾ ਆਪਰੇਸ਼ਨ ਵਧੀਆ ਠੀਕ ਠਾਕ ਹੋਵੇ ਅਤੇ ਮੈਂ ਤੁਹਾਡੇ ਕੋਲੇ ਠੀਕ ਠਾਕ ਹੋਵੇ ਦੁਬਾਰੇ ਮੱਥਾ ਟੇਕਣ ਉਹਦੀ ਆਉਣਾ ਹੁਣ ਜਦੋਂ ਮੇਰਾ ਆਪਰੇਟ ਵਗੈਰਾ ਹੋ ਗਿਆ ਅਤੇ ਮੈਂ ਵਧੀਆ ਹੋ ਗਈ, ਵਾਹਿਗੁਰੂ ਆਊਂਗੀ। ਵਾਹਿਗੁਰੂ ਨੂੰ ਦੋਸ਼ ਮੈਂ ਕੋਈ ਨਹੀਂ ਦਿੱਤਾ, ਕੋਈ ਗੱਲ ਨਹੀਂ, ਮੈਂ ਕਿਹਾ ਕਰਮਾਂ ਦੇ ਫਲ ਭੁਗਤਣੇ ਪੈਂਦੇ ਆ। ਡਾਕਟਰ ਦੇ ਆਈ, ਉੱਦਣ ਹੀ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਸੀ, ਕਰਾਉਣਾ ਤਾਂ ਮੋਦੀ ਆਪਰੇਸ਼ਨ ਸੀ। ਮੇਰਾ ਮਨ ਹੀ ਇੰਨਾ ਸੈਡ ਹੋ ਗਿਆ ਵੀ ਮੇਰਾ ਇੱਕਦਮ BP ਜਿਵੇਂ ਕਹਿੰਦੇ ਨਾ ਲੋਅ ਹੋ ਗਿਆ, ਉਹ ਚੀਜ਼ ਹੋ ਗਈ ਮੇਰੀ। ਮੈਨੂੰ ਐਂ ਜਿਹਾ ਲੱਗਿਆ ਵੀ ਬਸ ਮੇਰੇ ਦਿਮਾਗ 'ਤੇ ਚੜ੍ਹ ਗਿਆ ਸਿੱਧੂ ਸਾਡੇ ਕੋਲੇ ਪਿੰਡ ਆ ਸਿੱਧੂ ਦਾ। ਅਤੇ ਮੇਰੇ ਦਿਮਾਗ 'ਤੇ ਐਂ ਜਿਹਾ ਲੱਗਿਆ, ਹਾਏ ਮਾਂ ਦਾ ਇਕੱਲਾ ਬੱਚਾ ਸੀ, ਆਹ ਕੀ ਹੋ ਗਿਆ? ਕਿਉਂਕਿ ਮੈਂ ਸੈਡ ਹੋ ਗਈ। ਮੈਂ ਡਾਕਟਰ ਨੂੰ ਆਖਿਆ ਅੱਜ ਨਹੀਂ ਮੈਂ ਕਰਾਉਂਦੀ, ਵੀ ਮੈਂ ਕੱਲ੍ਹ ਨੂੰ ਆਪਰੇਸ਼ਨ ਕਰਵਾਉਂਗੀ। ਕਹਿੰਦਾ ਚੰਗਾ। ਡਾਕਟਰ ਕਹਿੰਦਾ ਵੀ ਤੂੰ ਕੱਲ੍ਹ ਨੂੰ 4 ਕੁ ਵਜੇ ਆ ਜਾਈਂ। ਕਹਿੰਦਾ ਚੱਲ ਤੂੰ ਅੱਜ। ਮੈਂ ਕਿਹਾ ਜੀ ਮੇਰਾ ਮੂਡ ਸੈਡ ਹੋ ਗਿਆ। ਸ਼ਾਇਦ 5, 4:45 ਕੁ ਵਜੇ ਨਾ ਉੱਧਰ ਮੈਂ ਡਾਕਟਰ ਦੇ ਖੜ੍ਹੀ ਸੀ ਹੋਸਪਿਟਲ 'ਚ ਹੀ, ਮੈਂ ਸਿੱਧੂ ਮੂਸੇਵਾਲੇ ਦੀ ਖਬਰ ਸੁਣੀ ਸੀ ਵੀ ਐਂ ਹੋ ਗਿਆ। ਮੈਂ ਜੀ ਮੇਰਾ BP ਜਿਹਾ ਹੋਰ ਹੀ ਹੋ ਗਿਆ। ਮੈਂ ਕਿਹਾ ਮੈਨੂੰ ਐਂ ਜਿਹਾ ਲੱਗਦਾ ਵੀ ਉਹਦੀ ਮਾਂ 'ਤੇ ਕੀ ਗੁਜ਼ਰਦੀ ਹੋਊ। ਮੈਂ ਕਿਹਾ ਜੀ ਅੱਜ ਮੇਰਾ ਮਨ ਨਹੀਂ, ਮਨ ਬਾਹਲਾ ਸੈਡ, ਅੱਜ ਨਹੀਂ ਮੈਂ ਕਰਾਉਣਾ, ਕੱਲ੍ਹ ਨੂੰ ਕਰਾਊਂ। ਕਹਿੰਦਾ ਠੀਕ ਹੈ ਭਾਈ, ਕੱਲ੍ਹ ਨੂੰ ਆ ਜਾਓ। ਕੱਲ੍ਹ ਨੂੰ ਮੈਂ ਦੂਏ ਦਿਨ ਮੈਂ ਗਈ ਆਪਰੇਸ਼ਨ ਕਰਾਉਣ। ਹੱਡ ਬੀਤੀਆਂ ਦੱਸਦੀ ਹਾਂ ਤੁਹਾਨੂੰ। ਅਤੇ ਮੈਂ ਦੂਏ ਦਿਨ ਆਪਰੇਸ਼ਨ ਕਰਾਉਣ ਗਈ ਅਤੇ ਮੈਂ ਬੇਟੀ ਨੂੰ ਬਿਲਕੁਲ ਨਾ ਦੱਸਿਆ ਆਪਰੇਸ਼ਨ ਬਾਰੇ। ਮੈਨੂੰ ਐਂ ਸੀਗਾ ਵੀ ਉਹ ਚੰਡੀਗੜ੍ਹ ਬੈਠੀ ਹੈ, ਸਟਰੈਸ ਕਰੂ। ਮੈਂ ਅਤੇ ਮੇਰਾ ਬੇਟਾ ਦੋਨੇ ਆਪਰੇਸ਼ਨ ਕਰਾਉਣ ਵਗ ਗਏ। ਮੈਂ ਮੇਰੇ ਬੇਟੇ ਨੂੰ ਕਿਹਾ ਵੀ ਮੈਂ ਕਿਹਾ ਮੇਰਾ ਆਪਰੇਸ਼ਨ ਹੋ ਜਾਊਗਾ, ਮੈਨੂੰ ਡਾਕਟਰਾਂ ਨੇ ਮੇਰੇ 3 ਦਿਨ ਬੋਤਲਾਂ ਲਾਉਣਗੇ, ਅਤੇ ਬਾਕੀ ਬੇਟੇ ਮੈਂ ਕਿਹਾ ਤੂੰ ਤਾਂ ਮੇਰੀ ਇਕੱਲੀ ਨਿਗਾਹ ਰੱਖਣੀ ਹੈ। ਮੈਂ ਕਿਹਾ ਵੈਸੇ ਵੀ ਆਪਾਂ ਕਿਸੇ ਨੂੰ ਸੱਦਾਂਗੇ ਤਾਂ ਕਿਸੇ ਨੇ ਆਉਣਾ ਨਹੀਂ ਹੈਗਾ। ਅਤੇ ਬਾਕੀ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਤੇਰਾ ਬਲੱਡ ਘੱਟ ਆ, ਵੀ ਤੇਰੇ ਬਲੱਡ ਦੀ ਲੋੜ ਪੈ ਸਕਦੀ, ਬਲੱਡ ਤੇਰੇ 'ਚ ਬਹੁਤ ਜ਼ਿਆਦਾ ਘੱਟ ਆ ਅਤੇ ਉਹਦੀ ਲੋੜ ਪੈ ਸਕਦੀ ਆ। ਉਹ ਮੈਂ ਚੋਰੀਓਂ ਆਪਦੇ ਭਤੀਜੇ ਨੂੰ ਛੋਟੇ ਨੂੰ ਫੋਨ ਕਰਤਾ ਸੀ, ਉਹਦਾ ਅਤੇ ਮੇਰਾ ਬਲੱਡ ਸੇਮ ਸੀਗਾ। ਮੈਂ ਕਿਹਾ ਵੀ ਐਂ ਕਰਕੇ ਰਾਜੂ ਤਿਆਰ ਰਹੀਂ ਵੀਰੇ, ਮੈਂ ਕਿਹਾ ਜੇ ਮੇਰੇ ਬਲੱਡ ਦੀ ਲੋੜ ਪੈ ਗਈ, ਮੇਰਾ ਆਪਰੇਟ ਹੋਣਾ ਤਾਂ ਤੈਨੂੰ ਸੱਦਾਂਗੇ ਅਤੇ ਨਹੀਂ ਕੋਈ ਲੋੜ ਨਹੀਂ। ਉਹ ਕਹਿੰਦਾ ਕੋਈ ਗੱਲ ਨਹੀਂ ਭੂਆ, ਮੈਂ ਹੁਣ ਆ ਜਾਂਦਾ, ਕਹਿੰਦਾ ਜੇ ਤੂੰ ਕਹੇ ਤਾਂ। ਮੈਂ ਕਿਹਾ ਨਹੀਂ, ਹੁਣ ਤੇਰੀ ਲੋੜ ਨਹੀਂ, ਐਵੇਂ ਹਸਪਤਾਲ 'ਚ ਦੁਖੀ ਹੋਏਗਾ, ਕੋਈ ਗੱਲ ਨਹੀਂ, ਮੇਰੇ ਤਾਂ ਡਰਿੱਪਾਂ ਚੱਲਣਗੀਆਂ, ਕਿਉਂ ਤੁਹਾਨੂੰ ਤੰਗ ਕਰਨਾ। ਕਹਿੰਦਾ ਮੈਂ ਆ ਜਾਂਦਾ। ਮੈਂ ਕਿਹਾ ਨਹੀਂ, ਹਾਂ ਜੇ ਬਲੱਡ ਮੰਗ ਲਿਆ ਡਾਕਟਰ ਨੇ ਭਾਈ ਫਿਰ ਤੈਨੂੰ ਤੁਰਤ ਹੀ ਆਉਣਾ ਪੈਣਾ ਵੀ ਮੈਨੂੰ ਬਲੱਡ ਦੀ ਲੋੜ ਪੈ ਗਈ। ਕਹਿੰਦਾ ਠੀਕ ਆ ਆਂਟੀ, ਭੂਆ ਜੀ ਮੈਂ ਆਊਂਗਾ। ਬਹੁਤ ਪਿਆਰ ਕਰਦਾ ਛੋਟਾ ਭਤੀਜਾ, ਵੱਡਾ ਵੀ ਕਰਦਾ ਮੇਰਾ ਤਾਂ, ਬਹੁਤ ਜ਼ਿਆਦਾ ਕਰਦੇ ਆ ਦੋਨੇ। ਅਤੇ ਮੈਂ ਜਾ ਕੇ, ਮੈਨੂੰ ਹੌਸਲਾ ਦੇਣ ਵਾਲਾ ਉੱਥੇ ਕੋਈ ਨਹੀਂ ਸੀ ਵੀ ਤੂੰ ਡਰੀ ਨਾ, ਤੇਰਾ ਆਪਰੇਸ਼ਨ ਹੋਣਾ, ਐ ਹੋਣਾ, ਐ ਹੋਣਾ, ਐ ਹੋਣਾ। ਮੈਂ ਬੇਟੇ ਨੂੰ ਹੌਸਲਾ ਦੇ ਰਹੀ ਸੀ। ਮੈਂ ਕਿਹਾ ਘਬਰਾਈ ਨੂੰ ਕੁਛ ਨਾ, ਜਦੋਂ ਮੇਰਾ ਆਪਰੇਸ਼ਨ ਹੋ ਗਿਆ ਮੈਂ ਅੱਧੇ ਘੰਟੇ 'ਚ ਤੇਰੇ ਕੋਲੇ ਆ ਜਾਊਂ ਅਤੇ ਕੁਛ ਨਹੀਂ ਐ ਕਰਨਾ ਅਤੇ ਹੌਸਲੇ 'ਚ ਰਹਿਣਾ, ਠੀਕ ਹੈ, ਵਾਹਿਗੁਰੂ ਦਾ ਨਾਮ ਜਪਣਾ ਅਤੇ ਕੁਛ ਨਹੀਂ ਹੁੰਦਾ। ਮੈਂ ਕਿਹਾ ਮੈਨੂੰ ਅਤੇ ਤੂੰ ਬਿਲਕੁਲ ਸਟਰੈਸ ਨਹੀਂ ਲੈਣੀ ਗੀ, ਬੱਚੇ ਬੱਚੇ ਹੁੰਦੇ ਆ। ਜਦੋਂ ਮੈਨੂੰ ਆਪਰੇਸ਼ਨ ਥੀਏਟਰ 'ਚ ਲੈ ਗਏ ਅਤੇ ਉਹਨੇ ਜਾ ਕੇ ਕੁੜੀ ਨੂੰ ਫੋਨ ਕਰਤਾ ਵੀ ਐਂ ਕਰਕੇ, ਕਹਿੰਦਾ ਮੰਮੀ ਮੇਰੇ ਤੋਂ ਤਾਂ ਕੰਟਰੋਲ ਨਹੀਂ ਹੋਇਆ, ਕਹਿੰਦਾ ਮੈਨੂੰ ਐਂ ਲੱਗੇ ਵੀ ਮੰਮੀ ਦਾ ਐਡਾ ਵੱਡਾ ਆਪਰੇਸ਼ਨ ਹੋਣਾ, 2.75 ਕਿਲੋ ਦੀ ਰਸੌਲੀ ਕੱਢਣੀ ਹੈ, ਮੰਮੀ ਸ਼ੂਗਰ ਦੇ ਮਰੀਜ਼ ਹੈ। ਕਹਿੰਦਾ ਮੈਨੂੰ ਘਬਰਾਹਟ ਜਿਹੀ ਹੋਣ ਲੱਗ ਗਈ, ਕਹਿੰਦਾ ਮੈਂ ਤਾਂ ਰਿੰਕੂ ਨੂੰ ਫੋਨ ਕਰਤਾ ਵੀ ਐਂ ਕਰਕੇ ਮੰਮੀ ਦਾ ਆਪਰੇਸ਼ਨ ਹੋਊਗਾ। ਅਤੇ ਮੈਂ ਉਹਨੂੰ ਕਿਹਾ ਸੀ ਤੂੰ ਦੱਸੀ ਨਾ, ਆਪਾਂ ਫਿਰ ਦੱਸਾਂਗੇ ਜਦੋਂ ਮੇਰਾ ਆਪਰੇਸ਼ਨ ਸਹੀ ਸਲਾਮਤ ਹੋ ਗਿਆ, ਮੈਂ ਘਰੇ ਆ ਗਈ। ਉਹ ਤਾਂ ਰਿਹਾ ਨਾ ਗਿਆ ਵਿਚਾਰੇ ਤੋਂ, ਪਤਾ ਨਹੀਂ ਇਕੱਲਾ ਕਰਕੇ ਘਬਰਾ ਗਿਆ ਜਾਂ ਕੁਛ ਲਾ ਲਓ ਵੀ ਉਹ ਇਕੱਲਾ ਹੀ ਸੀ ਮੇਰੇ ਨਾਲ ਬੇਟਾ। ਅਤੇ ਮੇਰਾ ਆਪਰੇਸ਼ਨ ਹੋ ਗਿਆ ਜੀ। ਮੇਰੀ ਦੋ ਵਾਰੀ ਸੁੰਨ ਉਤਰੀ ਆਪਰੇਸ਼ਨ ਦੇ ਵਿੱਚ, ਵੀ ਆਪਰੇਸ਼ਨ ਵੱਡਾ ਸੀਗਾ। ਜਦੋਂ ਸੁੰਨ ਉਤਰਦੀ ਸੀ ਮੈਥੋਂ ਬੋਲਿਆ ਤਾਂ ਜਾਂਦਾ ਨਹੀਂ ਸੀ, ਪਰ ਮੈਂ ਡਾਕਟਰ ਦੇ ਐਂ ਇਸ਼ਾਰਾ ਹੱਥ ਲਾ ਦਿੰਦੀ ਸੀ ਉਹਦੇ ਪਈ ਵੀ ਮੈਨੂੰ ਪਤਾ ਲੱਗ ਰਿਹਾ ਆਪਰੇਸ਼ਨ ਹੁੰਦੇ ਦਾ। ਫਿਰ ਉਹ ਮੇਰੇ ਹੋਰ ਟੀਕਾ ਲਾ ਦਿੰਦੇ ਸੀ, ਉਹਨਾਂ ਨੇ ਫਿਰ ਸੁੰਨ ਕਰ ਦੇਣਾ ਮੈਨੂੰ, ਫਿਰ ਸੁੰਨ ਕਰ ਦੇਣਾ। ਅਤੇ ਆਪਰੇਸ਼ਨ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ। ਮਾਲਕ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਆਪਰੇਸ਼ਨ ਹੋਇਆ। ਮੈਨੂੰ ਜਿਵੇਂ ਡਾਇਬਟੀਜ਼ ਸੀ, ਕੋਈ ਪ੍ਰੋਬਲਮ ਨਹੀਂ ਆਈ, ਕੋਈ ਮੇਰਾ BP ਬੂਪੀ ਕੁਛ ਨਹੀਂ ਵਧਿਆ, ਵਧੀਆ ਆਪਰੇਸ਼ਨ ਹੋ ਗਿਆ ਮੇਰਾ। ਕਿਉਂਕਿ ਆਪਾਂ ਜਦੋਂ ਥੀਏਟਰ 'ਚ ਪਏ ਸੀ ਨਾ ਜਾ ਕੇ, ਤੇ ਇੱਕੋ ਗੱਲ ਕਹੀ ਸੀ, ਗੁਰੂ ਰਾਮਦਾਸ ਤੇਰੀ ਮਰਜ਼ੀ ਆ।
ਠੀਕ ਹੋ ਗਏ ਤਾਂ ਵੀ ਤੇਰੇ ਆ, ਮਰ ਗਏ ਤਾਂ ਵੀ ਤੇਰੇ ਆ। ਪਰਮਾਤਮਾ ਸਾਡਾ ਤਾਂ ਤੁਹਾਡੇ ਬਿਨਾਂ ਹੈ ਹੀ ਨਹੀਂ ਹੋਰ ਕੁਛ, ਨਾ ਕੋਈ ਹੈ। ਆਪਰੇਸ਼ਨ ਹੋ ਗਿਆ ਅਤੇ ਬੱਚੇ ਨੇ ਤਾਂ ਉੱਥੇ ਫਿਰ ਕਰਤਾ ਗੁੜੀਆ ਨੂੰ ਫੋਨ, ਅਤੇ ਮੇਰੀਆਂ ਫਰੈਂਡਾਂ ਨੂੰ ਪਤਾ ਲੱਗਿਆ, ਉਹਨਾਂ ਨੇ ਦੀਪੂ ਦੀ ਰੋਟੀ ਪਹੁੰਚਾਈ। ਅਤੇ ਮੈਂ 3 ਦਿਨ ਆਪਰੇਸ਼ਨ ਉੱਥੇ ਹਸਪਤਾਲ 'ਚ ਰਹੀ ਅਤੇ ਦੂਜੇ ਦਿਨ ਮੇਰੀ ਬੇਟੀ 10 ਵਜੇ ਨੂੰ ਪਹੁੰਚ ਗਈ। ਉਹ 10 ਚੰਡੀਗੜ੍ਹੋਂ ਵਿਚਾਰੀ ਚੜ੍ਹੀ 4-5 ਵਜੇ ਦੀ, 10 ਵਜੇ ਨੂੰ ਮੇਰੇ ਕੋਲ ਆ ਗਈ ਸੀ ਉਹ। ਮੈਂ ਉਹਨੂੰ ਪੁੱਛਿਆ ਸਵਾਲ, ਮੈਂ ਕਿਹਾ ਤੂੰ ਕਿਵੇਂ ਇੱਥੇ ਆ ਗਈ? ਅਤੇ ਦੀਪੂ ਹੱਸ ਪਿਆ ਅਤੇ ਕਹਿੰਦਾ ਮੰਮੀ ਮੈਥੋਂ ਰਿਹਾ ਨਹੀਂ ਗਿਆ ਦੱਸੇ ਬਿਨਾਂ। ਕਹਿੰਦਾ ਮੈਂ ਇਕੱਲਾਪਣ ਮਹਿਸੂਸ ਕਰਦਾ ਸੀ, ਕਹਿੰਦਾ ਵੀ ਜਦੋਂ ਰਿੰਕੂ ਆ ਜਾਂਦੀ ਹੈ, ਕਹਿੰਦਾ ਉਹਦੇ ਨਾਲ ਨਾ ਮੰਮੀ, ਕਹਿੰਦਾ ਮੈਨੂੰ ਪਤਾ ਨਹੀਂ ਕਿਉਂ ਬਾਹਲੀ ਐਨਰਜੀ ਮਿਲਦੀ ਹੈ ਵੀ ਮੇਰੀ ਭੈਣ ਆ ਗਈ, ਬਸ ਗੱਲ ਖਤਮ ਹੈ। ਵੀ ਦੀਪੂ ਥੋੜ੍ਹਾ ਜਿਹਾ ਹੋਰ ਹਿਸਾਬ ਦਾ, ਰਿੰਕੂ ਥੋੜ੍ਹੀ ਸਟਰੋਂਗ ਹੈ। ਅਤੇ ਮੈਂ ਉਹਨੂੰ ਆਖਿਆ ਕਹਿੰਦੀ, ਅਤੇ ਉਹ ਕਹਿੰਦੀ ਮੰਮੀ ਕਮਾਲ ਆ, ਹੱਦ ਹੈ ਤੇਰੀ, ਕਹਿੰਦੀ ਤੇਰਾ ਐਡਾ ਵੱਡਾ ਆਪਰੇਸ਼ਨ ਹੋਇਆ ਹੋਵੇ ਅਤੇ ਕਹਿੰਦੀ ਮੈਨੂੰ ਡਿਊਟੀਆਂ ਚੰਗੀਆਂ ਲੱਗਦੀਆਂ। ਕਹਿੰਦੀ ਮੈਨੂੰ ਤਾਂ ਦੀਪੂ ਨੇ ਰਾਤ ਹੀ ਦੱਸਤਾ ਸੀ ਵੀ ਮੰਮੀ ਦਾ ਆਪਰੇਟ ਹੋ ਰਿਹਾ। ਮਾਂ ਕਹਿੰਦੀ ਤੈਨੂੰ ਨਹੀਂ ਪਤਾ ਮੇਰੇ 'ਤੇ ਕੀ ਗੁਜ਼ਰਦੀ ਸੀ, ਮੈਂ ਡਿਊਟੀ ਕਰਦੀ ਤੇ ਵੀ ਕਹਿੰਦੀ ਅੱਖਾਂ 'ਚੋਂ ਪਾਣੀ ਆਈ ਜਾਵੇ। ਕਹਿੰਦੀ ਮੈਂ ਸੋਚਾਂ ਵੀ ਮੈਂ ਕਿਹੋ ਜਿਹੀ ਧੀ ਹਾਂ ਵੀ ਮੇਰੀ ਮਾਂ ਦਾ ਐਡਾ ਆਪਰੇਸ਼ਨ ਹੋਇਆ, ਹਸਪਤਾਲ 'ਚ ਕੋਈ ਵੀ ਨਹੀਂ, ਮੇਰਾ ਭਰਾ ਛੋਟਾ ਜਿਹਾ ਇਕੱਲਾ ਵਿਚਾਰਾ ਅਤੇ ਮੇਰੀ ਮਾਂ ਇਕੱਲੀ ਆ ਉੱਥੇ। ਅਤੇ ਕਹਿੰਦੀ ਮੈਂ ਰੱਬ ਅੱਗੇ ਅਰਦਾਸ ਕਰੀ ਗਈ ਵੀ ਰੱਬਾ ਸਾਡੀ ਮਾਂ ਹੀ ਸਾਡਾ ਸਭ ਕੁਛ ਹੈ, ਪਰਮਾਤਮਾ ਵੀ ਉਹਨੂੰ ਕੁਛ ਨਾ ਹੋਵੇ, ਵੀ ਮੈਨੂੰ ਮੇਰੀ ਮਾਂ ਸਹੀ ਸਲਾਮਤ ਮਿਲਣੀ ਚਾਹੀਦੀ ਹੈ। ਅਤੇ ਉਹ ਵਿਚਾਰੀ ਆ ਕੇ ਮੈਨੂੰ ਖੁਸ਼ ਹੋਈ ਪੂਰੀ ਪੂਰੀ, ਖੁਸ਼ੀ ਦਾ ਉਹਦਾ ਕੋਈ ਟਿਕਾਣਾ ਨਾ। ਤਾਂ ਉਹਨੇ ਆਪਦੇ ਮਤਲਬ ਅਫਸਰਾਂ ਨੂੰ ਫੋਨ ਕਰਤਾ ਵੀ ਸਰ ਮੈਂ ਨਹੀਂ ਹਫ਼ਤਾ 15 ਦਿਨ ਆਉਂਦੀ, ਵੀ ਮੈਂ ਮੇਰੀ ਮਾਂ ਜ਼ਰੂਰੀ ਹੈ ਮੇਰੇ ਲਈ, ਮੇਰੀ ਨੌਕਰੀ ਨਹੀਂ। ਮੈਂ ਉਹਨੂੰ ਬਹੁਤ ਕਿਹਾ ਵੀ ਤੈਨੂੰ ਨੌਕਰੀ 'ਚੋਂ ਨਾ ਕੱਢ ਕੁੱਢ ਦੇਣ, ਇੰਨੀਆਂ ਛੁੱਟੀਆਂ ਨਾ ਮਾਰੀ। ਮੰਮੀ ਤੂੰ ਚੁੱਪ ਕਰਕੇ ਪਈ ਰਹਿ ਕਹਿੰਦੀ। ਉਹਨੇ ਫਿਰ 15 ਦਿਨਾਂ ਦੀ ਛੁੱਟੀ ਕਹਿ ਤਾ ਉਹਨਾਂ ਨੂੰ ਵੀ ਮੈਂ 15 ਦਿਨ ਆਫਿਸ ਨਹੀਂ ਆਉਂਦੀ, ਅੱਗੇ ਤੁਹਾਡੀ ਮਰਜ਼ੀ ਹੈ ਜੋ ਕਰਨਾ, ਮੈਂ ਮੇਰੀ ਮਾਂ ਨੂੰ ਨਹੀਂ 15 ਦਿਨ ਛੱਡਦੀ, ਮੈਂ ਮੇਰੀ ਮਾਂ ਦੀ ਕੇਅਰ ਕਰਨੀ ਹੈ 15 ਦਿਨ। ਮੈਂ 3 ਦਿਨ ਹਸਪਤਾਲ 'ਚ ਰਹੀ ਹਾਂ ਜੀ। ਹੱਡ ਬੀਤੀਆਂ ਦੱਸਦੀ ਹਾਂ। ਤੁਸੀਂ ਸਾਰੇ ਕਹਿ ਦਿੰਦੇ ਵੀ ਸਾਡਾ ਆਹ ਨਹੀਂ ਬਣਿਆ, ਸਾਡਾ ਉਹ ਨਹੀਂ ਬਣਦਾ, ਸਾਡਾ ਉਹ ਨਹੀਂ ਬਣਦਾ। ਬਣਦਾ ਇੱਥੇ ਕੋਈ ਨਹੀਂ ਕਿਸੇ ਦਾ ਵੀਰੇ। ਮੈਂ ਤੁਹਾਨੂੰ ਕਿਹਾ ਨਾ ਵੀ ਆਪਦੇ ਤਨ 'ਤੇ ਗੁਜ਼ਰਨੀਆਂ ਪੈਂਦੀਆਂ। ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਤੁਹਾਨੂੰ ਲੋੜ ਹੁੰਦੀ ਹੈ ਕਿਸੇ ਦੀ, ਉਦੋਂ ਸਾਰੇ ਬਿਜੀ ਹੁੰਦੇ ਆ, ਕਿਸੇ ਕੋਲੇ ਟਾਈਮ ਨਹੀਂ ਹੁੰਦਾ। ਸਾਰੇ ਕਹਿ ਦਿੰਦੇ ਵੀ ਅਸੀਂ ਵਿਹਲੇ ਵੀ ਰਹਿ ਤਾਂ ਪੈਂਦੇ, ਸਾਡੇ ਆਹ ਡਿੱਕਾ, ਸਾਡੇ ਆਹ ਡਿੱਕਾ, ਕੋਈ ਤੁਹਾਡਾ ਸਾਥ ਨਹੀਂ ਦਿੰਦਾ ਉਦੋਂ ਤੁਸੀਂ। ਮੈਂ ਤਾਂ ਸ਼ੁਕਰ ਆ ਵਾਹਿਗੁਰੂ ਦਾ ਵੀ ਆਪਣੇ ਬੱਚੇ ਹੀ ਰੱਬ ਨੇ ਬਹੁਤ ਸਮਝਦਾਰ ਦੇ ਤੇ ਦੋਨੇ ਭੈਣ ਭਰਾ ਹਸਪਤਾਲ 'ਚ ਮੇਰੇ ਕੋਲੇ ਵਿਚਾਰੇ। ਅਤੇ ਜਿੱਦਣ ਗੁੜੀਆ ਆਈ ਆ ਅਤੇ ਉਹਨੇ ਫਿਰ ਦੀਪੂ ਨੂੰ ਖੁਸ਼ੀ 'ਚ ਪੀਜ਼ਾ ਮੰਗਾ ਕੇ ਦਿੱਤਾ ਵੀ ਮੰਮੀ ਦਾ ਆਪਰੇਸ਼ਨ ਬਹੁਤ ਵਧੀਆ ਹੋਇਆ, ਵੀ ਆਪਾਂ ਖੁਸ਼ ਹਾਂ, ਵੀ ਆਪਾਂ ਖੁਸ਼ ਹਾਂ ਰੱਬ ਦੀ ਰਜ਼ਾ ਦੇ ਵਿੱਚ। ਜਾਣੀ ਕਿ ਅਸੀਂ ਹਸਪਤਾਲ 'ਚ ਵੀ ਇੱਕ ਸੈਲੀਬ੍ਰੇਟ ਕੀਤਾ ਛੋਟਾ ਜਿਹਾ। ਅਤੇ ਮੈਂ ਚੌੜ ਕਰਦੀ ਨੇ ਕਿਹਾ ਮੈਨੂੰ ਸਮੈਲ ਆਈ ਜਾਂਦੀ ਹੈ ਪੀਜ਼ੇ ਦੀ ਬੱਚਿਓ। ਮੈਂ ਪਹਿਲਾਂ ਤਾਂ ਪੀਜ਼ਾ ਨਹੀਂ ਸੀ ਖਾਂਦੀ, ਮੈਨੂੰ ਟੇਸਟ ਦਾ ਨਹੀਂ ਸੀ ਪਤਾ। ਹੁਣ ਅਸੀਂ ਕਦੇ ਕਦੇ ਖਾ ਲੈਂਦੇ ਹਾਂ, ਵੀ ਮਹੀਨੇ 2 ਮਹੀਨਿਆਂ ਤੋਂ ਇੱਕ ਅੱਧੇ ਵਾਰੀ ਖਾ ਲੈਂਦੇ ਹਾਂ, ਡੇਲੀ ਨਹੀਂ ਅਸੀਂ ਖਾਂਦੇ, ਇਹ ਚੀਜ਼ ਚੰਗੀ ਨਹੀਂ ਹੁੰਦੀ ਸਿਹਤ ਲਈ। ਮੈਂ ਬੇਟੀ ਨੂੰ ਆਖਿਆ ਮੈਨੂੰ ਸਮੈਲ ਆ ਰਹੀ ਹੈ ਪੀਜ਼ੇ ਦੀ, ਮੇਰਾ ਜੀਅ ਕਰਦਾ। ਉਹ ਕਹਿੰਦੀ ਨਹੀਂ ਮੰਮੀ ਤੇਰੀ ਸਿਹਤ ਜ਼ਰੂਰੀ ਹੈ, ਤੇਰਾ ਬਹੁਤ ਵੱਡਾ ਆਪਰੇਸ਼ਨ ਹੋਇਆ, ਤੈਨੂੰ ਮੈਂ ਇੱਕ ਬੁਰਕੀ ਵੀ ਨਹੀਂ ਦਿੰਦੀ, ਰਾਜ਼ੀ ਰਹਿ ਚਾਹੇ ਗੁੱਸੇ ਰਹਿ। ਜਦੋਂ ਤੇਰਾ ਆਪਰੇਸ਼ਨ ਸਹੀ ਹੋ ਗਿਆ, ਤੇਰੇ ਟਾਂਕੇ ਸਹੀ ਹੋ ਗਏ, ਉਦੋਂ ਮੈਂ ਤੈਨੂੰ ਪੀਜ਼ਾ ਸਪੈਸ਼ਲ ਮੰਗਵਾ ਕੇ ਖਵਾ ਦੂੰ, ਪਰ ਹੁਣ ਨਹੀਂ ਦਿੰਦੀ ਮੰਮੀ ਮੈਂ। ਮੈਂ ਕਿਹਾ ਠੀਕ ਹੈ। ਕਹਿੰਦੀ ਨਾਲੇ ਤੇਰੇ ਬੋਤਲਾਂ ਚੱਲ ਰਹੀਆਂ। ਅਤੇ ਐਂ ਕਰਦੇ ਕਰਾਉਂਦੇ ਬੇਟੀ ਨੇ ਮੈਨੂੰ, ਮਤਲਬ ਬੇਟਾ ਅਤੇ ਬੇਟੀ ਮੇਰੇ ਕੋਲੇ ਹਸਪਤਾਲ 'ਚ ਰਹੇ ਵਿਚਾਰੇ, ਸਾਡਾ ਨਾਲ ਹੀ ਤਾਂ ਥੋੜ੍ਹੀ ਦੂਰ ਤਾਂ ਘਰ ਹੈ, 10-5 ਕੁ ਮਿੰਟਾਂ ਦੀ। ਅਤੇ ਨਹਾਉਣਾ ਧੋਣਾ ਵਿਚਾਰੇ ਆਪੇ ਦੋਨੇ। ਅਤੇ ਮੈਂ ਪਈ ਸੋਚਿਆ ਕਰਾਂ ਵੀ ਮਾਲਕਾ ਮੇਰੇ ਕੋਈ ਪੁੰਨ ਕੀਤੇ ਹੋਏ ਆ ਵੀ ਮੇਰੇ ਬੱਚੇ ਤਾਂ ਮੇਰੇ ਨਾਲ ਨੇ ਨਾ, ਕਿੰਨਾ ਪਿਆਰ ਕਰਦੇ ਆ ਵੀ ਆਪਦੀ ਮਾਂ ਦੇ ਕੋਲੇ ਘੁੰਮਦੇ ਫਿਰਦੇ ਆ ਵਿਚਾਰੇ। ਮੇਰੇ ਮੂੰਹ 'ਚੋਂ ਮਾੜਾ ਜਿਹਾ ਨਿਕਲ ਗਿਆ ਜਿੱਦੇ ਮੈਨੂੰ ਡਾਕਟਰ ਨੇ ਕਿਹਾ ਵੀ ਤੂੰ ਕੁਛ ਮਰਜ਼ੀ ਖਾ ਪੀ ਲੈ, ਮੈਂ ਕਿਹਾ ਮੇਰਾ ਨਿੰਬੂ ਪਾਣੀ ਪੀਣ ਨੂੰ ਜੀਅ ਕਰਦਾ, ਗਰਮੀ ਬਾਹਲੀ ਸੀ। ਪਤਾ ਨਹੀਂ ਕਿੱਥੋਂ ਵਿਚਾਰਾ ਦੀਪੂ ਇੱਕ ਮਿੰਟ 'ਚ ਨਿੰਬੂ ਪਾਣੀ ਲਿਆਇਆ ਮੇਰੇ ਵਾਸਤੇ ਵੀ ਮੇਰੀ ਮਾਂ ਨੇ ਨਿੰਬੂ ਪਾਣੀ ਮੰਗਿਆ। ਭਈ ਬੱਚਿਆਂ ਨੇ ਮੈਨੂੰ ਸਾਂਭਿਆ, ਕੋਈ ਨਹੀਂ ਸੀ ਹਸਪਤਾਲ 'ਚ ਸਾਡੇ ਨਾਲ। ਐਡਾ ਵੱਡਾ ਮੇਰਾ ਆਪਰੇਸ਼ਨ ਹੋਇਆ ਸੀਗਾ, 16 ਪਤਾ ਨਹੀਂ 17 ਟਾਂਕੇ ਲੱਗੇ ਸੀ ਮੇਰੇ। ਅਤੇ ਮੇਰੇ ਬੱਚਿਆਂ ਨੇ, ਅਗਲਾ ਕਹਿੰਦਾ ਹੁੰਦਾ ਨਾ ਵੀ ਮਾਰਨ ਵਾਲੇ ਨਾਲੋਂ ਰੱਖਣ ਵਾਲਾ ਬਲੀ ਹੁੰਦਾ, ਅਤੇ ਮੇਰੇ ਬੱਚਿਆਂ ਨੇ ਵਿਚਾਰਿਆਂ ਨੇ ਮੈਨੂੰ ਸੰਭਾਲਿਆ, ਉਹਨਾਂ ਨੇ ਮੇਰੀ ਕੇਅਰ ਕੀਤੀ। ਮੈਂ ਤੁਹਾਨੂੰ ਇੱਥੇ ਇਹ ਸਮਝਾਉਣੀ ਆ ਵੀ ਕੋਈ ਨਹੀਂ ਤੁਹਾਡਾ ਕਿਸ ਹੁੰਦਾ ਵੀਰੇ, ਤੁਸੀਂ ਐਵੇਂ ਬਾਹਲੀਆਂ ਆਸਾਂ ਨਾ ਲਾਇਆ ਕਰੋ। ਜ਼ਿਆਦਾ ਆਸਾਂ ਲਾਉਣ ਵਾਲਾ ਬੰਦਾ ਹਮੇਸ਼ਾ ਦੁਖੀ ਹੀ ਰਹਿੰਦਾ, ਕਿਉਂਕਿ ਉਹਦੀਆਂ ਆਸਾਂ ਤਾਂ ਫਿਰ ਟੁੱਟਦੀਆਂ ਹੀ ਰਹਿੰਦੀਆਂ। ਅਤੇ ਜਿਹੜਾ ਸਿੰਗਲ ਰਹਿੰਦਾ, ਆਪਣੇ 'ਤੇ ਵਿਸ਼ਵਾਸ ਰੱਖਦਾ ਜਾਂ ਰੱਬ 'ਤੇ, ਉਹਦੀਆਂ ਆਸਾਂ ਟੁੱਟਦੀਆਂ ਹੀ ਨਹੀਂ। ਰੱਬ ਉਹਦੀਆਂ ਆਸਾਂ ਟੁੱਟਣ ਨਹੀਂ ਦਿੰਦਾ ਅਤੇ ਉਹ ਖੁਦ ਟੁੱਟਦਾ ਨਹੀਂ। ਉਹਨੂੰ ਪਤਾ ਹੀ ਹੁੰਦਾ ਮੈਂ ਕਰਨਾ ਜਾਂ ਮੇਰੇ ਵਾਹਿਗੁਰੂ ਨੇ ਕਰਨਾ, ਬਸ ਗੱਲ ਖਤਮ ਹੈ। ਮੈਂ ਆਪਦਾ ਵਰਕ ਕਰਨਾ ਅਤੇ ਪਰਮਾਤਮਾ ਨੇ ਉਹਦੇ ਵਿੱਚ ਤਾਕਤ ਪਾਉਣੀ ਹੈ, ਬਰਕਤਾਂ ਪਾਉਣੀਆਂ। ਐਡਾ ਵੱਡਾ ਆਪਰੇਸ਼ਨ ਮੇਰੇ ਬੱਚਿਆਂ ਨੇ ਮੈਨੂੰ ਘਰੇ ਲਿਆਂਦਾ ਅਤੇ 15 ਦਿਨ ਮੇਰੀ ਬੇਟੀ ਰਹੀ ਮੇਰੇ ਕੋਲੇ। ਦੇਖ ਲਾ, ਦੀਪੂ ਮੈਨੂੰ ਚੱਕਦਾ, ਬਿਠਾਉਂਦਾ, ਉਠਾਉਂਦਾ। ਉਸ ਟਾਈਮ ਨਾ ਕੋਈ ਨਣਦ, ਨਾ ਸੱਸ, ਨਾ ਕੋਈ ਮਾਸੀਆਂ, ਚਾਚੀਆਂ, ਤਾਈਆਂ, ਕੋਈ ਮੇਰੇ ਕੰਮ ਨਹੀਂ ਆਇਆ, ਨਾ ਕੋਈ ਆਉਂਦਾ ਜੀ। 15 ਦਿਨ ਮੈਨੂੰ ਮੇਰੇ ਬੱਚਿਆਂ ਨੇ ਫੁੱਲਾਂ ਵਾਂਗੂ ਸਾਂਭਿਆ। ਮੈਂ ਇੰਨੀ ਵੀਕ ਹੋ ਗਈ ਸੀ ਉਹ ਆਪਰੇਸ਼ਨ ਨਾਲ, ਮੈਥੋਂ ਉੱਠਿਆ ਤੱਕ ਨਹੀਂ ਸੀ ਜਾਂਦਾ। ਤਾਂ ਮੈਨੂੰ ਮੰਜੇ 'ਚ ਪਈ ਨੂੰ ਦੀਪੂ ਬਾਥਰੂਮ ਕਰਵਾਉਂਦਾ ਵਿਚਾਰਾ। ਮੰਜੇ 'ਚ ਪਈ ਨੂੰ ਮੈਂ ਕਹਿੰਦੀ, ਦੀਪੂ ਮੈਥੋਂ ਉੱਠਿਆ ਨਹੀਂ ਜਾਂਦਾ ਵੀਰੇ, ਮੈਥੋਂ ਬੈਠਿਆ ਨਹੀਂ ਜਾਂਦਾ, ਮੇਰੇ ਟਾਂਕਿਆਂ ਨੂੰ ਖਿੱਚ ਪੈਂਦੀ ਹੈ, ਮੈਂ ਇੱਥੇ ਤਾਕਤ ਨਹੀਂ ਹੈਗੀ, ਕਿਉਂਕਿ ਮੈਂ ਕਮਜ਼ੋਰ ਬਾਹਲੀ ਸੀ ਜੀ। ਨਹੀਂ ਕੋਈ ਗੱਲ ਨਹੀਂ ਹੁੰਦੀ, ਬੰਦਾ ਬਾਥਰੂਮ ਕਰ ਵੀ ਆਉਂਦਾ, ਬਟ ਮੈਥੋਂ ਨਹੀਂ ਸੀ ਬੈਠਿਆ ਜਾਂਦਾ ਵੀ ਮੇਰੀ ਇੰਨੀ ਸਿਹਤ ਡਾਊਨ ਸੀਗੀ। ਵਿਚਾਰਿਆਂ ਨੇ ਫਿਰ ਕੀ ਮੈਨੂੰ ਸੇਵੀਆਂ ਰਿੰਨ੍ਹ ਕੇ ਦੇਣੀਆਂ, ਹਲਕੀ ਜਿਹੀ ਸ਼ੱਕਰ ਪਾ ਕੇ ਵੀ ਸਾਡੀ ਮੰਮੀ ਤਕੜੀ ਹੋ ਜਾਏ। ਕਿਤੇ ਵਿਚਾਰਿਆਂ ਨੇ ਜੂਸ, ਕਿਤੇ ਫਰੂਟ। ਮੈਨੂੰ ਲੱਗਦਾ ਮੇਰੀ 10 ਮਿੰਟ ਵੀ ਉਹ ਮੈਨੂੰ ਵਿਹਲਾ ਨਹੀਂ ਸੀ ਰਹਿਣ ਦਿੰਦੇ, ਕੁਛ ਨਾ ਕੁਛ ਖਵਾਉਂਦੇ ਰਹਿੰਦੇ ਵੀ ਸਾਡੀ ਮੰਮੀ ਤਕੜੀ ਹੋ ਜਾਏ, ਵੀ ਇੰਨੀ ਡਾਊਨ ਕਿਉਂ ਆ। ਉਹਨਾਂ ਨੂੰ ਫਿਰ ਵੀ ਟੈਨਸ਼ਨ ਵਿਚਾਰਿਆਂ ਨੂੰ ਵੀ ਸਾਡੀ ਮੰਮੀ ਤੋਂ ਬਾਥਰੂਮ ਨਹੀਂ ਜਾਇਆ ਜਾਂਦਾ, ਵੀ ਬੈਠਿਆ ਨਹੀਂ ਜਾਂਦਾ, ਵੀ ਇਹ ਤਕਲੀਫ ਮੰਨਦੀ ਹੈ। ਤਾਂ ਵਿਚਾਰਿਆਂ ਨੇ ਮੇਰੀ ਇੰਨੀ ਕੁ ਕੇਅਰ ਕੀਤੀ, ਮੈਂ ਮੈਨੂੰ ਲੱਗਦਾ 7-8 ਦਿਨ ਮੰਜੇ 'ਚ ਉੱਠ ਕੇ ਫਿਰ ਜਾਣੀ ਆਪ ਨਹੀਂ ਸੀ ਉੱਠਦੀ, ਦੀਪੂ ਉਠਾਉਂਦਾ ਸੀ, ਫਿਰ ਮੈਨੂੰ ਫਲੱਸ਼ 'ਚ ਲੈ ਜਾਂਦਾ, ਫਿਰ ਮੈਂ ਆਪ ਬਾਥਰੂਮ ਕਰਦੀ। ਵੀ ਇੰਨੀ ਮੇਰੀ ਕੇਅਰ ਕੀਤੀ ਮੇਰੇ ਬੱਚਿਆਂ ਨੇ ਅਤੇ ਦੂਜੇ ਨੇ ਮੈਨੂੰ ਕਿਸੇ ਨੇ ਨਹੀਂ ਸਾਂਭਿਆ। ਕੇਅਰ ਤਾਂ ਦੂਰ ਦੀ ਗੱਲ ਹੈ, ਕਿਸੇ ਨੇ ਮੇਰਾ ਪਤਾ ਤੱਕ ਨਹੀਂ ਲੈਣਾ ਜ਼ਰੂਰੀ ਸਮਝਿਆ। ਜਿਹੜੇ ਆਪ ਆਕੜਾਂ ਦਿਖਾਉਣ ਬਹਿ ਜਾਂਦੇ ਆ ਵੀ ਸਾਡੇ ਨਾਲ ਐਂ ਨਹੀਂ ਕਰਦੇ ਤੁਸੀਂ, ਵੋ ਨਹੀਂ ਕਰਦੇ। ਇਸ ਕਰਕੇ ਮੈਂ ਤੁਹਾਨੂੰ ਕਹਿਣੀ ਆ ਵੀਰੇ ਵੀ ਸਟਰੋਂਗ ਬਣੋ, ਕੋਈ ਨਹੀਂ ਤੁਹਾਡਾ ਇੱਥੇ। ਤੁਹਾਨੂੰ ਦਰਦ ਇਕੱਲਿਆਂ ਨੂੰ ਹੰਢਾਉਣਾ ਪੈਂਦਾ। ਕਿਸੇ ਕੋਲੇ ਕਿੰਨਾ ਪੈਸਾ ਹੋਵੇ, ਤੁਹਾਨੂੰ ਉਸ ਪੈਸੇ ਦਾ ਕੋਈ ਰੇਜ ਨਹੀਂ, ਕੋਈ ਤੁਹਾਨੂੰ ਦਿੰਦਾ ਨਹੀਂ ਵੀਰੇ। ਕੋਈ ਤੁਹਾਨੂੰ ਐਂ ਨਹੀਂ ਕਹਿੰਦਾ ਵੀ ਤੈਨੂੰ ਲੋੜ ਤਾਂ ਨਹੀਂ।
ਕਿਉਂਕਿ ਸਹੀ ਆਪਰੇਸ਼ਨ ਦੇ ਡੇਢ ਕੁ ਮਹੀਨੇ ਬਾਅਦ ਹੀ ਮੇਰੀ ਨਿਗਾਹ ਚਲੀ ਗਈ ਸੀ। ਇਕੱਠੇ ਲੈਂਜ ਪਏ ਸੀ ਮੇਰੇ 60 ਪਤਾ ਨਹੀਂ 65 ਹਜ਼ਾਰ ਦੇ। ਇੱਕ ਵਾਰੀ ਕਿਸੇ ਐਸੇ ਇਨਸਾਨ ਦਾ ਮੇਰੇ ਕੋਲੇ ਫੋਨ ਨਹੀਂ ਆਇਆ ਵੀ ਤੇਰੇ ਇਕੱਠੇ ਆਪਰੇਸ਼ਨ ਹੋ ਗਏ, ਤੇਰਾ ਲੱਖ 1.5 ਲੱਖ ਰੁਪਈਆ ਲੱਗ ਗਿਆ, ਤੂੰ ਘਰ ਪਾ ਕੇ ਹਟੀ ਐ, ਵੀ ਤੈਨੂੰ ਕੋਈ ਪੈਸੇ ਟਕੇ ਦੀ ਲੋੜ ਤਾਂ ਨਹੀਂ। ਅਤੇ ਆਪਾਂ ਨੂੰ ਗੁਰੂ ਰਾਮਦਾਸ ਨੇ ਇੰਨਾ ਕੁ ਸਬਰ ਬਖਸ਼ਿਆ ਹੋਇਆ ਅਤੇ ਇੰਨੀ ਕੁ ਆਪਣੀ ਹੈਲਪ ਕਰਦਾ ਉਹ, ਆਪਾਂ ਨੂੰ ਕਦੇ ਮੰਗਣ ਦੀ ਲੋੜ ਨਹੀਂ ਪਈ। ਰੱਬ ਨੂੰ, ਪਰਮਾਤਮਾ ਨੂੰ ਪਤਾ ਵੀ ਉਹ ਕਿਵੇਂ ਆਪਣੇ ਪਰਦੇ ਕੱਸਦਾ, ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿੱਥੋਂ ਮੇਰੇ ਪ੍ਰਬੰਧ ਹੋ ਜਾਂਦੇ ਆ, ਖੁਦ ਨੂੰ ਨਹੀਂ ਮੈਨੂੰ ਪਤਾ ਲੱਗਦਾ। ਬਸ ਇਹ ਕਹੀਦਾ ਵੀ ਧੰਨ ਹੈ ਮਾਲਕਾ ਤੂੰ, ਜੇ ਬਿਪਤਾ ਪਾਉਣਾ ਤੇ ਕੱਢ ਵੀ ਲਿਆਉਣਾ ਸਾਨੂੰ। ਸੋ ਪਰਮਾਤਮਾ 'ਤੇ ਨਾ ਭਰੋਸਾ ਰੱਖਿਆ ਕਰੋ, ਡੋਲਿਆ ਨਾ ਕਰੋ। ਬਿਪਤਾ 'ਚ ਜੇ ਤੁਹਾਨੂੰ ਪਾਉਂਦਾ ਨਾ ਤੇ ਕੱਢਣ ਦੇ ਰਾਹ ਵੀ ਉਹਦੇ ਕੋਲ ਹੀ ਹੁੰਦੇ ਆ। ਮੈਂ ਤੁਹਾਨੂੰ ਹੱਡ ਬੀਤੀਆਂ ਦੱਸ ਰਹੀ ਵੀ ਮੇਰੇ ਛੋਟੇ ਛੋਟੇ ਜਵਾਕ, ਬੱਚੇ ਛੋਟੇ ਹੁੰਦੇ ਆ ਮਾਂ ਬਾਪ ਲਈ, ਚਾਹੇ ਉਹ ਵਿਚਾਰੇ ਕਿਵੇਂ ਵੀ, ਉਹਨਾਂ ਨੇ ਤਾਂ ਮੈਨੂੰ ਛੋਟੇ ਹੁੰਦੇ ਤੋਂ ਲੈ ਕੇ ਬਿਮਾਰ ਦੇਖਿਆ ਹੋਇਆ ਨਾ, ਕਿਉਂਕਿ ਮੈਂ ਬਹੁਤ ਬਿਮਾਰੀ ਨਾਲ ਲੜੀ ਹਾਂ। 2003 'ਚ ਬਿਮਾਰ ਹੋ ਗਈ ਸੀ, ਬਹੁਤ ਛੋਟੇ ਸੀ ਇਹ ਵਿਚਾਰੇ। ਕਿਤੇ ਪੇਟ ਦੀ ਅਲਸਰ ਹੋ ਗਈ, ਕਿਤੇ ਸਾਹ ਹੋ ਗਿਆ, ਕਿਤੇ ਮਾਈਗ੍ਰੇਨ ਹੋ ਗਿਆ, ਕਿਤੇ ਪਿੱਤੇ 'ਚ ਪੱਥਰੀਆਂ ਹੋ ਗਈਆਂ, ਕਿਤੇ ਹੁਣ ਆਹ ਰਸੌਲੀਆਂ ਹੋ ਗਈਆਂ, ਨਿਗਾਹ ਚਲੀ ਗਈ, ਪਰ ਮੈਂ ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ। ਸਰੀਰ ਦੇ ਦਰਦ ਤਾਂ ਮੈਂ ਹੰਢਾਏ ਹੈ, ਵੀ ਤਨ 'ਤੇ ਤਾਂ ਮੈਂ ਦਰਦ ਜ਼ਰੂਰ ਹੰਢਾਏ ਆ ਆਪਦੇ ਸਰੀਰੋਂ, ਅਤੇ ਜਿਹੜੇ ਮੈਂ ਮੈਂਟਲੀ ਦਰਦ ਝੱਲਿਆ ਨਾ, ਉਹ ਦਰਦ ਵੀ ਮੈਂ ਬਹੁਤ ਝੱਲੇ ਆ। ਸਾਰੇ ਦਰਦ ਝੱਲੇ ਹੋਏ ਆ ਵੀਰੇ। ਮੈਂ ਇੱਥੇ ਹੁਣ ਤੁਹਾਨੂੰ ਗਿਆਨ ਨਹੀਂ ਦੇ ਰਹੀ, ਮੈਂ ਹੱਡ ਬੀਤੀਆਂ ਦੱਸਦੀ ਹਾਂ। ਮੇਰੇ ਬੱਚੇ ਕੰਮ ਆਏ ਵਿਚਾਰੇ। ਜ਼ਿੰਦਗੀ 'ਚ ਮੈਨੂੰ ਖੁਸ਼ੀ ਹੋਈ ਵੀ ਪਹਿਲਾਂ ਮੈਂ ਬਿਮਾਰ ਹੁੰਦੀ, ਕਈ ਵਾਰੀ ਰੋਟੀ ਪਾਣੀ ਬਿਨਾਂ ਪਈ ਰਹਿੰਦੀ, ਕਿਉਂਕਿ ਮੈਨੂੰ ਰੋਟੀ ਪਕਾ ਕੇ ਦੇਣ ਵਾਲਾ ਕੋਈ ਹੈ ਨਹੀਂ ਸੀ, ਅਤੇ ਮੈਂ ਪਈ ਜਵਾਕਾਂ ਬੰਨੀ ਵੀ ਝਾਕੀ ਜਾਂਦੀ ਵੀ ਮੇਰੇ ਕਰਕੇ ਇਹ ਵੀ ਭੁੱਖੇ ਬੈਠੇ ਆ ਵਿਚਾਰੇ। 7 ਸਾਲ ਦੀ ਸੀ ਗੁੜੀਆ ਵਿਚਾਰੀ ਜਦੋਂ ਆਪਦੀ ਰੋਟੀ ਪਕਾ ਕੇ ਦੀਪੂ ਨੂੰ ਖਵਾਉਂਦੀ ਸੀ, ਮੈਨੂੰ ਖਵਾਉਂਦੀ ਸੀ। ਸਿਰਫ 7 ਸਾਲ ਦੀ ਵਿਚਾਰੀ ਵਿੰਗੀਆਂ ਟੇਢੀਆਂ ਰੋਟੀਆਂ ਲਾਹ ਕੇ ਮੇਰਾ ਢਿੱਡ ਭਰ ਦਿੰਦੀ ਜਦੋਂ ਮੈਨੂੰ ਜ਼ਿਆਦਾ ਅਲਸਰ ਵਧੀ ਹੋਈ ਸੀ। ਅਤੇ ਦੀਪੂ ਨੂੰ ਖਵਾਉਂਦੀ ਵਿਚਾਰੀ ਨੂੰ। ਦੀਪੂ ਨੂੰ ਸਾਡੇ ਨੂੰ ਮਿੱਠਾ ਖਾਣ ਦਾ ਸ਼ੌਂਕ ਸੀ ਬਚਪਨ ਤੋਂ, ਉਹਨੂੰ ਚੂਰੀ ਕੁੱਟ ਦਿੰਦੀ ਵਿਚਾਰੀ। ਸਿਰਫ 7 ਸਾਲ ਦੀ ਕੁੜੀ ਸੀ ਉਦੋਂ, ਉਹਨੂੰ ਇੰਨਾ ਗਿਆਨ ਸੀ ਵੀ ਵਿੰਗੀਆਂ ਟੇਢੀਆਂ ਵਿਚਾਰੀ, ਉਦੋਂ ਗੈਸ ਨਹੀਂ ਸੀ ਹੁੰਦਾ ਸਾਡੇ ਕੋਲੇ, ਅੱਗ ਮੱਚ ਪੈਂਦੀ ਚੁੱਲ੍ਹੇ 'ਤੇ ਬੁਝ ਪੈਂਦੀ ਵਿਚਾਰੀ, ਉਵੇਂ ਰੋਟੀਆਂ ਪਕਾਉਂਦੀ। ਗੁਰੂ ਮਹਾਰਾਜ ਦਾ ਅਸੀਂ ਪਰ ਪੱਲਾ ਨਹੀਂ ਛੱਡਿਆ। ਅਸੀਂ ਇੰਨੇ ਵਕਤਾਂ ਦੇ ਵਿੱਚ ਵੀ ਡੋਲੇ ਨਹੀਂ। ਅਸੀਂ ਕਿਹਾ ਕੋਈ ਗੱਲ ਨਹੀਂ, ਇਹ ਆਸ ਜ਼ਰੂਰ ਸੀ ਵੀ ਇੱਕ ਦਿਨ ਚੰਗੇ ਦਿਨ ਆਉਣਗੇ, ਅਤੇ ਮਹਾਰਾਜ ਨੇ ਲਿਆਂਦੇ ਸਾਡੇ 'ਤੇ। ਪਰ ਮੇਰੀ ਇੱਕ ਸੋਚ ਸੀ ਵੀ ਜਿਹੜੇ ਮੇਰੇ ਬੱਚੇ ਆ ਹੈ ਨਾ, ਵੀ ਮੈਂ ਇਹਨਾਂ ਨੂੰ ਇੰਨਾ ਕੁ ਪੜ੍ਹਾਉਣਾ, ਇੰਨਾ ਕੁ ਪੜ੍ਹਾਉਣਾ, ਇੰਨਾ ਕੁ ਪੜ੍ਹਾਉਣਾ ਵੀ ਬਸ ਮੈਨੂੰ ਐਂ ਲੱਗੇ ਵੀ ਬਸ ਮੇਰੇ ਬੱਚੇ ਐਨ ਤੋਤਿਆਂ ਵਰਗੇ ਪੜ੍ਹੇ ਹੋਣ, ਤੋਤਿਆਂ ਵਾਂਗੂ ਬੋਲਦੇ ਹੋਣ, ਉਹਨਾਂ ਨੂੰ ਹਰ ਇੱਕ ਭਾਸ਼ਾ ਆਉਂਦੀ ਹੋਵੇ। ਉਹ ਸ਼ੌਂਕ ਮੇਰਾ ਪੂਰਾ ਹੋਇਆ। ਮੇਰੇ ਬੇਟਾ ਬੇਟੀ ਦੋਨਾਂ ਨੇ ਸੇਮ ਪੜ੍ਹਾਈ ਕੀਤੀ ਹੋਈ ਹੈ। ਬੇਟੀ ਦੀ MBA ਕੀਤੀ ਹੋਈ ਹੈ ਅਤੇ ਬੇਟਾ ਹੁਣ ਲਾਅ ਕਰ ਰਿਹਾ। ਪਹਿਲਾਂ ਇਹਨੇ BA ਕੀਤੀ, ਹੁਣ ਲਾਅ ਕਰ ਰਿਹਾ। ਅੱਗੇ ਆਪਾਂ ਇਹਨੂੰ ਹਟਾਉਂਦੇ ਨਹੀਂ, ਮੇਰੇ ਵੱਲੋਂ LLM ਕਰ ਲਏ, ਜੋ ਇਹਦੀ ਮਰਜ਼ੀ ਹੈ ਪੜ੍ਹੇ। ਮੈਂ ਜਿਉਣੀ ਬੱਚਿਆਂ ਲਈ ਹਾਂ ਜੀ, ਮੈਂ ਜਿਉਣੀ ਵੀ ਇਹਨਾਂ ਲਈ ਹਾਂ। ਮੈਂ ਸਾਰੇ ਦੁੱਖ ਵੀ ਇਹਨਾਂ ਲਈ ਝੱਲੇ ਆ। ਮੈਂ ਕੋਈ ਇਹਨਾਂ ਨੂੰ ਸਾਣ ਨਹੀਂ ਦਿਖਾਉਂਦੀ ਵਿਚਾਰਿਆਂ ਨੂੰ। ਮੈਨੂੰ ਐਂ ਸੀ ਵੀ ਇਹ ਮੇਰੇ ਬੱਚੇ ਆ, ਰੋਲਣ ਨਾ। ਮੈਂ ਬਿਮਾਰ ਹੁੰਦੀ ਸੀ ਅਤੇ ਰੱਬ ਨੂੰ ਹੀ ਅਰਦਾਸ ਕਰਦੀ ਹੁੰਦੀ ਵੀ ਰੱਬਾ, ਇਹਨਾਂ ਤੋਂ ਇਹਨਾਂ ਦੀ ਮਾਂ ਨਾ ਖੋਹੀਂ।
ਅਤੇ ਅੱਜ ਵੀ ਕਹਿਣੀ ਆ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਘੱਟ ਦੇ ਦੀਂ, ਕੋਈ ਚੱਕਰ ਨਹੀਂ, ਸਾਡੇ 'ਤੇ ਬਿਮਾਰੀ ਅਤੇ ਮੁਕੱਦਮਾ ਦੋ ਚੀਜ਼ਾਂ ਨਾ ਪਾਈਂ ਪਰਮਾਤਮਾ। ਫਸਲ ਘੱਟ ਦੇ ਦੀਂ, ਕੋਈ ਚੱਕਰ ਨਹੀਂ, ਕਮਾਈਆਂ 'ਚ ਬਰਕਤਾਂ ਘੱਟ ਪਾ ਦੀਂ, ਕੋਈ ਚੱਕਰ ਨਹੀਂ। ਬੰਦੇ ਨੂੰ ਦੋ ਚੀਜ਼ਾਂ ਮਾਰਦੀਆਂ, ਬਿਮਾਰੀ ਅਤੇ ਮੁਕੱਦਮਾ। ਇਹ ਖਾ ਜਾਂਦੀਆਂ ਬੰਦੇ ਨੂੰ, ਅੰਦਰੋਂ ਅੰਦਰੀ ਖਾ ਜਾਂਦੀਆਂ ਅਤੇ ਬੰਦਾ ਸਭ ਦੇ ਨੱਕੋਂ ਬੁੱਲ੍ਹੋਂ ਵੀ ਲਹਿ ਜਾਂਦਾ। ਸੋ ਉਹ ਮੈਂ ਆਪਦੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ, ਦਿਲ ਨਾ ਛੱਡਿਆ ਕਰੋ। ਅਤੇ ਸਭ ਤੋਂ ਪਹਿਲਾਂ ਤਾਂ ਆਸਾਂ ਛੱਡ ਦਿਓ, ਕਿਸੇ 'ਤੇ ਵੀ ਆਸ ਨਹੀਂ ਲਾਉਣੀ ਤੁਸੀਂ ਅੱਜ ਤੋਂ ਬਾਅਦ। ਜੇ ਤੁਸੀਂ ਜ਼ਿੰਦਗੀ 'ਚ ਸੌਖਾ ਜਿਉਣਾ ਨਾ, ਆਸਾਂ ਛੱਡ ਦਿਓ, ਕਿਸੇ ਤੋਂ ਆਸਾਂ ਨਾ ਲਾਇਓ। ਆਸਾਂ ਲਾਓਗੇ ਦੁਖੀ ਹੋਵੋਗੇ। ਜਦੋਂ ਤੁਸੀਂ ਆਸਾਂ ਲਾਓਗੇ ਨਾ, ਦੁੱਖ ਤੁਹਾਡੇ ਮੂਹਰੇ ਆਉਣਗੇ ਹੀ ਆਉਣਗੇ। ਜਦੋਂ ਤੁਸੀਂ ਇਹ ਜੀਣਾ ਸਿੱਖ ਗਏ ਨਾ ਵੀ ਮੈਂ ਹੀ ਕਰਨਾ ਇਕੱਲੇ ਨੇ, ਅਤੇ ਰੱਬ ਦਾ ਨਾਂ ਲੈ ਕੇ ਬਸ ਕੰਮ ਕਰੀ ਜਾ, ਕਰਮ ਕਰੀ ਜਾ, ਫਲ ਤਾਂ ਤੈਨੂੰ ਪਰਮਾਤਮਾ ਨੇ ਇੰਨੇ ਦੇਣੇ ਆ, ਤੇਥੋਂ ਸਾਂਭੇ ਵੀ ਨਹੀਂ ਜਾਣੇ। ਰੱਬ 'ਤੇ ਸ਼ੱਕ ਨਾ ਕਰਿਆ ਕਰੋ, ਪਰਮਾਤਮਾ 'ਤੇ ਸ਼ੱਕ ਨਾ ਕਰਿਆ ਕਰੋ। ਇਹ ਨਾ ਕਿਹਾ ਕਰੋ ਵੀ ਸਾਡੇ ਖਾਨੀ ਪਰਮਾਤਮਾ ਸਾਡੇ ਨਾਲ ਹੈ ਨਹੀਂ, ਹੈਗਾ, ਸਭ ਨਾਲ ਹੁੰਦਾ ਪਰਮਾਤਮਾ ਵੀਰੇ। ਦੁੱਖ ਤਾਂ ਮੈਂ ਵੀ ਕੱਟਿਆ, ਫਿਰ ਮੈਂ ਤਾਂ ਰੱਬ ਨੂੰ ਕਦੇ ਦੋਸ਼ ਨਹੀਂ ਦਿੱਤਾ ਵੀ ਰੱਬਾ ਮੈਨੂੰ ਦੁੱਖ ਕਿਉਂ ਦਿੱਤੇ। ਮੈਂ ਤਾਂ ਕਹਿੰਦੀ ਹਾਂ ਕੋਈ ਗੱਲ ਨਹੀਂ ਮਹਾਰਾਜ, ਤੇਰੀ ਰਜ਼ਾ 'ਚ ਖੁਸ਼ ਹਾਂ। ਬਿਮਾਰੀਆਂ, ਠਮਾਰੀਆਂ, ਤਿਰਸਕਾਰ ਸਭ ਹੀ ਝੱਲੇ ਆ ਮੈਂ, ਪਰ ਅੱਜ ਵਾਹਿਗੁਰੂ ਨੇ ਰਾਜਿਆਂ ਵਾਲੀ ਜ਼ਿੰਦਗੀ ਦੇ ਰੱਖੀ ਹੈ। ਆਪਣੇ ਬੱਚੇ ਆਪਾਂ ਨੂੰ ਪਿਆਰ ਕਰਦੇ ਆ, ਆਪਾਂ ਨੂੰ ਹੋਰ ਕਾਸੇ ਦੀ ਭੁੱਖ ਨਹੀਂ। ਆਪਦਾ ਛੋਟਾ ਜਿਹਾ ਕੱਪੜਿਆਂ ਦਾ ਕੰਮ ਤੋਰਿਆ ਹੋਇਆ। ਐਂ ਤਾਂ ਹੁਣ ਜਿਵੇਂ ਵਿੱਚ ਬੀਬੀਆਂ ਵਿਚਾਰੀਆਂ ਕਿਸੇ ਦੀਆਂ ਗੱਲਾਂ ਸੁਣ ਕੇ ਘਬਰਾ ਜਾਂਦੀਆਂ, ਤਾਂ ਮੈਨੂੰ ਵੀ ਕਿਹਾ ਜਾਂਦਾ ਵੀ ਥੋੜ੍ਹਾ ਜਿਹਾ ਕੱਪੜਾ ਇਹਦੇ ਕੋਲੇ ਅਤੇ ਵੀਡੀਓ ਪਾਉਂਦੀ ਆ। ਮੈਂ ਵੀ ਸੁਣਦੀ ਹਾਂ ਚੱਜਾ, ਮੈਂ ਤਾਂ ਕੋਈ ਪਰਵਾਹ ਨਹੀਂ ਕਰਦੀ। ਆ ਕੇ ਲਿਆ ਕੇ 20-50 ਹਜ਼ਾਰ ਦਾ ਕੱਪੜਾ ਕਿਸੇ ਵੀਡੀਓ ਪਾਉਂਦੀ ਹੈ, ਇਹਦੇ ਕੋਲ ਚੱਜ ਦਾ ਕੱਪੜਾ ਨਹੀਂ, ਇਹਦੇ ਕੋਲੇ ਮਹਿੰਗੇ ਸੂਟ ਨਹੀਂ ਹੈ ਨਹੀਂ। ਯਾਰ ਕੀ ਰੱਖਿਆ ਮਹਿੰਗਿਆਂ ਸਹਿੰਗਿਆਂ 'ਚ? ਸਾਡੀ ਕਿਰਤ ਦੇ ਵਿੱਚ ਰੱਬ ਨੇ ਬਰਕਤ ਪਾਈ ਹੋਈ ਹੈ, ਸਾਡਾ ਸਸਤਾ ਕੱਪੜਾ ਵੀ ਵਿਕ ਰਿਹਾ, ਮਾੜਾ ਵੀ ਵਿਕ ਰਿਹਾ, ਗੱਲ ਹੀ ਮੁੱਕ ਗਈ। ਅਸੀਂ ਖੁਸ਼ ਹਾਂ, ਕਿਉਂ ਲੋਕਾਂ ਨਾਲ ਲੜੀਏ? ਪਰਮਾਤਮਾ ਕਹਿੰਦਾ ਮੈਂ ਤੇਰਾ ਕੰਮ ਚਲਾ ਰਿਹਾ, ਤੂੰ ਲੋਕਾਂ ਤੋਂ ਕੀ ਲੈਣਾ? ਮਹਿੰਗੇ ਵਾਲਿਆਂ ਨੂੰ ਮਹਿੰਗਿਆਂ ਦਾ ਭੈ, ਸਾਨੂੰ ਸਾਡੇ ਸਸਤੇ ਦਾ ਭੈ ਵੀਰੇ। ਅਸੀਂ ਕੱਪੜੇ ਦੀ ਅਤੇ ਕਾਸੇ ਦੀ ਤਾਂ ਵੈਲਿਊ ਨਹੀਂ ਸਮਝਦੇ, ਅਸੀਂ ਵੈਲਿਊ ਸਮਝਦੇ ਹਾਂ ਇਨਸਾਨੀਅਤ ਦੀ। ਇਨਸਾਨ ਚੰਗਾ ਹੋਣਾ ਚਾਹੀਦਾ, ਕੱਪੜੇ ਚੰਗੇ ਨਹੀਂ ਮੈਟਰ ਕਰਦੇ, ਕੁਛ ਵੀ ਚੰਗਾ ਮੈਟਰ ਨਹੀਂ ਕਰਦਾ, ਮੈਟਰ ਕਰਦਾ ਤੁਹਾਡੀ ਸੋਚ। ਤੁਹਾਡੀ ਸੋਚ ਇਹੋ ਜਿਹੀ ਸੋਹਣੀ ਹੋਣੀ ਚਾਹੀਦੀ ਵੀ ਲੋਕ ਤੁਹਾਨੂੰ ਯਾਦ ਕਰਨ। ਮੇਰਾ ਵੀ ਸੁਪਨਾ ਹੈ ਵੀ ਮੈਂ ਦੁਨੀਆ 'ਤੇ ਐਸੇ ਕੋਈ ਕੰਮ ਕਰਕੇ ਜਾਵਾਂ ਜੋ ਮੈਨੂੰ ਵੀ ਲੋਕ ਯਾਦ ਕਰਨ ਵੀ ਮੇਰੇ ਲਈ ਯਾਰ ਆਹ ਬੰਦਾ ਸਹੀ ਸੀ ਜਾਂ ਗਲਤ ਸੀ। ਮਰ ਤਾਂ ਜਾਣਾ ਹੀ ਹੈ, ਇਹ ਤਾਂ ਸੱਚ ਹੈ, ਚੱਕ ਕੇ ਲੱਕੜਾਂ 'ਚ ਵੀ ਦੇ ਹੀ ਦੇਣਾ, ਕੋਈ ਟੈਨਸ਼ਨ ਨਹੀਂ ਇਹਨਾਂ ਚੀਜ਼ਾਂ ਦੀ ਤਾਂ। ਪਰ ਹੁਣ ਮੇਰਾ ਵੀ ਇੱਕ ਸੁਪਨਾ ਵੀ 45 ਸਾਲ ਦੀ ਉਮਰ ਹੋ ਗਈ, ਬਹੁਤ ਤਕਲੀਫਾਂ ਦੇਖ ਲਈਆਂ, ਬਹੁਤ ਦੁੱਖ ਝੱਲ ਲਏ। ਅੱਜ ਰੱਬ ਨੇ ਤੁਹਾਨੂੰ ਚੰਗਾ ਟਾਈਮ ਲਿਆਂਦਾ ਨਾ, ਤਾਂ ਲੋਕਾਂ ਨੂੰ ਵੀ ਦੱਸੋ ਵੀਰੇ ਵੀ ਮੈਂ 45 ਸਾਲ ਬਹੁਤ ਤਕਲੀਫਾਂ ਦੇਖੀਆਂ, ਪਰ ਮੈਂ ਹੌਸਲਾ ਨਹੀਂ ਹਾਰਿਆ। ਸਭ ਤੋਂ ਮੇਨ ਸ਼ੌਂਕ ਸੀ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਉਣੇ, ਉਹ ਪੜ੍ਹਾਏ ਆਪਾਂ, ਪੈਰਾਂ 'ਤੇ ਖੜ੍ਹੇ ਕਰਤੇ, ਇੰਨੀ ਸੋਹਣੀ ਐਜੂਕੇਸ਼ਨ ਕਰਵਾਈ ਉਹਨਾਂ ਨੂੰ ਦੋਨੇ ਬੱਚਿਆਂ ਨੂੰ। ਐ ਨਹੀਂ ਹੈਗਾ ਵੀ ਕਿਸੇ ਦੇ ਮੁਹਤਾਜ ਹੋਣਗੇ, ਆਪਦਾ ਕਮਾ ਕੇ ਖਾ ਸਕਦੇ ਆ ਦੋਨੇ ਭੈਣ ਭਰਾ।
ਤੇ ਖਾਸ ਕਰ ਉਹਨਾਂ ਭੈਣਾਂ ਨੂੰ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀਆਂ ਥੋੜ੍ਹਾ ਜਿਹਾ ਪਰੇਸ਼ਾਨ ਕਰਦੀਆਂ ਰਹਿੰਦੀਆਂ ਘਰ 'ਚ, ਇੱਧਰ ਉੱਧਰ ਲੜਾਈ ਪਵਾਉਂਦੀਆਂ, ਪਲੀਜ਼ ਉਹ ਕੰਮ ਨਾ ਕਰਿਆ ਕਰੋ, ਇਹ ਗੱਲਾਂ ਦੇਣੀਆਂ ਪੈ ਜਾਂਦੀਆਂ, ਕਿਉਂਕਿ ਪਰਮਾਤਮਾ ਸਭ ਦੇਖ ਰਿਹਾ ਹੁੰਦਾ। ਇਹ ਕਦੇ ਨਾ ਸੋਚਿਆ ਕਰੋ ਵੀ ਅਸੀਂ ਰੱਬ ਬਣ ਗਏ, ਰੱਬ ਤੁਸੀਂ ਕਦੇ ਨਹੀਂ ਬਣ ਸਕਦੇ। ਤੇ ਰੱਬ ਨੇ ਜਦੋਂ ਤੁਹਾਨੂੰ ਸਿੱਟਣਾ ਨਾ ਤੇ ਥੱਲੇ ਇਹੋ ਜਿਹਾ ਸਿੱਟੂ, ਫਿਰ ਯਾਦ ਰੱਖੋਗੇ। ਮੈਂ ਵਿਆਹੀ ਗਈ, ਆਪਦੇ ਘਰੇ ਆ, ਆਪਦੇ ਘਰੇ ਅੱਖ ਰੱਖਦੀ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਮੰਗਦੀ ਹਾਂ ਵੀ ਪਰਮਾਤਮਾ ਸਾਨੂੰ ਸਾਡੇ ਘਰੇ ਦੇ, ਅਸੀਂ ਕਿਸੇ ਤੋਂ ਨਹੀਂ ਮੰਗਣਾ, ਚਾਹੇ ਉਹ ਪੇਕੇ ਹੋਣ ਚਾਹੇ ਕੋਈ ਹੋਰ ਹੋਵੇ, ਨਹੀਂ ਮੰਗਣਾ ਪਰਮਾਤਮਾ, ਅਸੀਂ ਮੰਗਣਾ ਤਾਂ ਇੱਥੋਂ ਮੰਗਣਾ। ਅਸਲੀ ਮਾਤਾ ਪਿਤਾ ਤਾਂ ਸਾਡਾ ਪਰਮਾਤਮਾ ਹੁੰਦਾ ਨਾ। ਤੇ ਨਾ ਹੀ ਵੀਰੇ ਵਾਹਿਗੁਰੂ ਨੇ ਆਪਣੇ ਦਿਲ 'ਚ ਇੰਨੀ ਭੁੱਖ ਵਸਾਈ ਹੈ ਵੀ ਆਪਾਂ ਕਿਸੇ ਦੀ ਚੀਜ਼ 'ਤੇ ਅੱਖ ਰੱਖੀਏ, ਆਪਾਂ ਅੱਖ ਨਹੀਂ ਰੱਖਦੇ ਕਿਸੇ ਦੀ ਚੀਜ਼ 'ਤੇ। ਬਾਹਲੇ ਸਿਆਣੇ ਬਣਨ ਦਾ ਵੀਰੇ ਮੈਨੂੰ ਸ਼ੌਂਕ ਨਹੀਂ, ਆਪਾਂ ਤਾਂ ਕਮਲੇ ਚੰਗੇ, ਤੇ ਕਮਲਿਆਂ ਨੂੰ ਹੀ ਰੱਬ ਮਿਲਦਾ, ਬਾਹਲੇ ਸਿਆਣਿਆਂ ਨੂੰ ਰੱਬ ਵੀ ਨਹੀਂ ਮਿਲਦਾ। ਆਪਾਂ ਕਮਲੇ ਹਾਂ, ਰੱਬ ਦੇ ਕਮਲੇ ਆਂ, ਕਮਲੇ ਬਣ ਕੇ ਰਵਾਂਗੇ, ਬਾਹਲੇ ਸਿਆਣੇ ਬਣ ਕੇ ਕੀ ਰਹਿਣਾ। ਕਮਲਿਆਂ ਦਾ ਟਾਈਮ ਵਧੀਆ ਪਾਸ ਹੋ ਜਾਂਦਾ, ਬਾਹਲੇ ਸਿਆਣਿਆਂ ਦਾ ਹੁੰਦਾ ਨਹੀਂ। ਉਹ ਸਿਆਣਪ ਲੈ ਕੇ ਤੁਰੇ ਫਿਰਦੇ ਆ ਵਿਚਾਰੇ, ਤੇ ਕਮਲੇ ਇਹ ਸੋਚ ਕੇ ਟੱਪ ਜਾਂਦੇ ਆ ਵੀ ਕੋਈ ਗੱਲ ਨਹੀਂ। ਸੋ ਹੁਣ ਮੇਰਾ ਕਸਟਮਰ ਆ ਗਿਆ ਜੀ, ਗੱਲਾਂ ਮੈਂ ਹੋਰ ਵੀ ਕਰਨੀਆਂ ਸੀ। ਤੇ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਈ ਤਾਂ ਮਾਫ ਕਰਨਾ ਜੀ।